ਸਿਰਜਨਾ। ਅਦਬੀ ਪੱਤਰਿਕਾ ਪ੍ਰੋਗਰਾਮ ਸਿਰਜਨਾ 'ਚ ਆਪ ਸਭ ਦਾ ਸਵਾਗਤ। ਮੈਂ ਹਾਂ ਪ੍ਰਭਜੋਤ। ਅੱਜ ਅਸੀਂ ਪੰਜਾਬੀ ਸਾਹਿਤ ਜਗਤ ਦੀ ਨਾਮਵਰ ਹਸਤੀ, ਬਹੁਪੱਖੀ ਸ਼ਖਸੀਅਤ ਦੇ ਮਾਲਿਕ ਜਸਵੰਤ ਸਿੰਘ ਜ਼ਫਰ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਜਸਵੰਤ ਜ਼ਫਰ ਇੱਕੋ ਵੇਲੇ ਕਵੀ, painter, cartoonist, photographer, electric engineer ਤੇ ਬਹੁਤ ਹੀ ਨਿੱਘੇ ਤੇ ਨੇਕ ਦਿਲ ਇਨਸਾਨ ਨੇ। ਬਿਜਲੀ ਬੋਰਡ 'ਚ ਨੌਕਰੀ ਕਰਦੇ ਜ਼ਫਰ ਨੇ ਕਵਿਤਾਵਾਂ ਲਿਖਣੀਆਂ ਜਾਰੀ ਰੱਖੀਆਂ ਤੇ ਕਦੇ ਆਪਣੇ ਹੱਥਾਂ 'ਚ ਪੇਂਟ ਬ੍ਰਸ਼ ਚੁੱਕ ਕੇ ਆਪਣੀਆਂ ਭਾਵਨਾਵਾਂ ਨੂੰ ਪੇਂਟਿੰਗ ਰਾਹੀਂ ਉਜਾਗਰ ਕੀਤਾ। ਜ਼ਫਰ ਦੀ ਕਵਿਤਾ 'ਚ ਜਿੱਥੇ ਸਮਾਜਿਕ ਮੁੱਦੇ ਹੁੰਦੇ ਹਨ, ਉੱਥੇ ਨਾਲ-ਨਾਲ ਜ਼ਫਰ ਦੀ ਕਵਿਤਾ ਵਿੱਚ ਰੂਹਾਨੀਅਤ ਵੀ ਹੁੰਦੀ ਹੈ। ਅਸਮਾਨ ਦੀਆਂ ਬੁਲੰਦੀਆਂ ਨੂੰ ਛੂਹਣ ਵਾਲਾ ਤੇ ਸਮੁੰਦਰ ਦੀਆਂ ਡੂੰਘਾਈਆਂ ਜਿੰਨੀ ਨਮਰਤਾ ਰੱਖਣ ਵਾਲਾ ਜਸਵੰਤ ਜ਼ਫਰ ਪੰਜਾਬੀ ਸਾਹਿਤ ਨੂੰ ਪਿਆਰ ਕਰਨ ਵਾਲੇ ਪਾਠਕਾਂ ਦੀ ਝੋਲੀ ਤਕਰੀਬਨ ਪੰਜ ਕਾਵਿ ਸੰਗ੍ਰਹਿ ਪਾ ਚੁੱਕਾ ਹੈ। ਜ਼ਫਰ ਨੂੰ ਬਹੁਤ ਸਾਰੇ ਸਨਮਾਨਾਂ ਨਾਲ ਵੀ ਨਿਵਾਜਿਆ ਗਿਆ ਹੈ ਤੇ ਜ਼ਫਰ ਦੀਆਂ ਕਵਿਤਾਵਾਂ ਦਾ ਅਨੁਵਾਦ ਹੋਰ ਭਾਰਤੀ ਭਾਸ਼ਾਵਾਂ ਵਿੱਚ ਵੀ ਹੋ ਚੁੱਕਾ ਹੈ। ਬਹੁਤ ਹੀ ਘੱਟ ਬੋਲਣਾ, ਬਹੁਤੀ ਗੱਲ ਨੂੰ ਥੋੜ੍ਹੇ ਲਫ਼ਜ਼ਾਂ ਵਿੱਚ ਕਹਿਣਾ ਤੇ ਲੁਕੇ ਰਹਿਣ ਦੀ ਕੋਸ਼ਿਸ਼ ਕਰਨਾ ਜਸਵੰਤ ਜ਼ਫਰ ਦੇ ਸੁਭਾਅ ਵਿੱਚ ਸ਼ਾਮਿਲ ਹੈ। ਧਰਤੀ ਦੇ ਆਪਣੇ ਪਾਸੇ ਖੜ੍ਹੇ ਲੋਕ, ਧਰਤੀ ਦੇ ਆਪਣੇ ਪਾਸੇ ਖੜ੍ਹੇ ਲੋਕ, ਦੂਜੇ ਪਾਸੇ ਦੇ ਲੋਕ ਪੁੱਠੇ ਤੁਰੇ ਫਿਰਦੇ ਲੱਗਦੇ। ਧਰਤੀ ਦੇ ਆਪਣੇ ਪਾਸੇ ਖੜ੍ਹੇ ਲੋਕ, ਦੂਜੇ ਪਾਸੇ ਦੇ ਲੋਕ ਪੁੱਠੇ ਤੁਰੇ ਫਿਰਦੇ ਲੱਗਦੇ। ਦੂਜੇ ਪਾਸੇ ਜਾ ਕੇ ਦੇਖਿਆ ਸਭ ਠੀਕ ਠਾਕ ਲੱਗਦਾ। ਦੂਜੇ ਪਾਸੇ ਜਾ ਕੇ ਦੇਖਿਆ ਸਭ ਠੀਕ ਠਾਕ ਲੱਗਦਾ। ਸਿੱਧਾ ਸਹੀ ਸਧਾਰਨ ਬਿਲਕੁਲ ਆਪਣੇ ਪਾਸੇ। ਦੂਜਾ ਪਾਸਾ ਦੂਜਾ ਹੁੰਦਾ, ਪੁੱਠਾ ਨਹੀਂ ਹੁੰਦਾ। ਦੂਜਾ ਪਾਸਾ ਦੂਜਾ ਹੁੰਦਾ, ਪੁੱਠਾ ਨਹੀਂ ਹੁੰਦਾ। ਦੂਜੇ ਨੂੰ ਠੀਕ ਜਾਣਨ ਲਈ ਉਹਦੇ ਕੋਲ ਜਾਣਾ ਪੈਂਦਾ, ਉਹਦੀ ਥਾਂ ਤੇ ਖੜ੍ਹ ਕੇ ਦੇਖਣਾ ਪੈਂਦਾ। ਤੇ ਆਓ ਜਸਵੰਤ ਜ਼ਫਰ ਦੀ ਨਿੱਜੀ ਜ਼ਿੰਦਗੀ ਤੇ ਸਾਹਿਤਿਕ ਸਫ਼ਰ ਵੱਲ ਝਾਤ ਮਾਰੀਏ। ਗੱਲਬਾਤ ਰਾਹੀਂ ਸਾਂਝ ਪਾ ਰਹੇ ਨੇ ਅਕਾਲ ਅੰਮ੍ਰਿਤ ਕੌਰ।
ਮੈਂ ਅਕਾਲ ਅੰਮ੍ਰਿਤ ਕੌਰ ਅੱਜ ਲੈ ਕੇ ਹਾਜ਼ਰ ਹਾਂ ਸ਼੍ਰੀ ਜਸਵੰਤ ਜ਼ਫਰ ਜੀ ਨੂੰ। ਜਸਵੰਤ ਜ਼ਫਰ ਜੀ ਪੰਜਾਬੀ ਸਾਹਿਤ ਜਗਤ ਵਿੱਚ ਸਥਾਪਿਤ ਹਸਤਾਖਰ ਹਨ। ਆਪ ਇੱਕੋ ਹੀ ਸਮੇਂ ਕਵੀ, ਵਾਰਤਕਕਾਰ, ਨਾਟਕਕਾਰ, ਪੇਂਟਰ, ਕਾਰਟੂਨਿਸਟ, ਵਾਤਾਵਰਣ ਪ੍ਰੇਮੀ, ਮੋਟੀਵੇਸ਼ਨਲ ਸਪੀਕਰ ਤੇ ਇੰਜੀਨੀਅਰ ਵੀ ਹਨ। ਆਪਣੇ ਕਾਵਿ ਸੰਗ੍ਰਹਿਾਂ ਦੋ ਸਾਹਾਂ ਵਿਚਕਾਰ, ਪਿਆਰੇ ਆਓ ਘਰੇ, ਇਹ ਬੰਦਾ ਕੀ ਹੁੰਦਾ, ਅਸੀਂ ਨਾਨਕ ਦੇ ਕੀ ਲੱਗਦੇ ਹਾਂ, ਨਿਬੰਧ ਸੰਗ੍ਰਹਿ ਸਿੱਖ ਸੋ ਖੋਜ ਲਹੈ, ਮੈਨੂੰ ਇਉਂ ਲੱਗਿਆ, ਭਗਤ ਸਤਿਗੁਰੂ ਹਮਾਰਾ, ਨਾਨਕ ਐਵੇਂ ਜਾਣੀਏ ਤੇ ਨਾਟਕ ਬੁੱਢਾ ਦਰਿਆ ਨਾਲ ਜਸਵੰਤ ਜ਼ਫਰ ਜੀ ਪੰਜਾਬੀ ਸਾਹਿਤ ਵਿੱਚ ਗੁਣਾਤਮਕ ਯੋਗਦਾਨ ਪਾ ਚੁੱਕੇ ਹਨ। ਜ਼ਫਰ ਸਾਹਿਬ, ਉਹ ਕਿਹੋ ਜਿਹੀਆਂ ਸਥਿਤੀਆਂ, ਹਾਲਾਤ, ਆਲਾ ਦੁਆਲਾ, ਪਰਿਵਾਰਕ ਬਣਤਰ, ਸਿੱਖਿਆ ਸੀ ਜਿਸ ਵਿੱਚੋਂ ਲੇਖਕ ਜਸਵੰਤ ਜ਼ਫਰ ਅਸਤਿਤਵ ਧਾਰਨ ਕਰਦੇ ਹਨ? ਤੁਹਾਡੀ ਮਨੋਬੰਤਰ ਨੂੰ ਇਸ ਸਭ ਨੇ ਕਿਵੇਂ ਅਸਰ ਅੰਦਾਜ਼ ਕੀਤਾ?
ਹਾਂ, ਇਸ ਤਰ੍ਹਾਂ ਅਕਾਲ ਅਮਰ ਜੀ, ਮੈਂ ਨਾ ਦੁਆਬੇ 'ਚ ਜੰਮਿਆ ਪਲਿਆ ਅਤੇ ਬਹੁਤ ਵੱਡੇ ਕਿਸਾਨ ਪਰਿਵਾਰ 'ਚ, ਅਤੇ ਕੋਈ ਐਡੀ ਕੋਈ ਬਹੁਤੀ ਮੁਸ਼ਕਿਲਾਂ ਵੀ ਨਹੀਂ ਸੀਗੀਆਂ ਅਤੇ ਪਰ ਐਡਾ ਕੋਈ ਲਾਡ ਪਿਆਰ ਵੀ ਨਹੀਂ ਸੀਗਾ। ਮਤਲਬ ਖੇਤਾਂ 'ਚ ਕੰਮ ਕਰਦੇ ਕਰਦੇ ਸਾਡੀ ਸਕੂਲਿੰਗ ਹੋਈ, ਘਰ ਦੇ ਕੰਮਾਂ ਕਾਰਾਂ 'ਚ ਹੱਥ ਵਟਾਉਂਦਿਆਂ ਦੀ, ਅਤੇ ਜਿਹਦੇ ਕਰਕੇ ਮਤਲਬ ਜ਼ਿੰਦਗੀ ਨੂੰ ਨੇੜਿਓਂ ਦੇਖਣ ਸਮਝਣ ਦਾ ਮੌਕਾ ਮਿਲਿਆ ਵਿਹਾਰਕ ਤੌਰ 'ਤੇ। ਨਾਲ ਦੀ ਨਾਲ ਸਾਡੇ ਪਰਿਵਾਰ 'ਚ ਕੋਈ ਬਹੁਤੇ ਪੜ੍ਹੇ ਲਿਖੇ ਬੰਦੇ ਨਹੀਂ ਸੀ, ਪਰ ਕਿਤਾਬਾਂ ਬਹੁਤ ਸੀਗੀਆਂ ਅਤੇ ਜਿੰਨੇ ਲੋਕ ਸੀ ਸਾਰਿਆਂ ਦਾ ਕਿਸੇ ਨਾ ਕਿਸੇ ਤਰ੍ਹਾਂ ਦੀ ਕਿਤਾਬ ਪੜ੍ਹਨ ਦਾ ਰੁਝਾਨ ਸੀਗਾ। ਕੋਈ ਨਾਵਲ ਪੜ੍ਹਨ ਵਾਲਾ, ਕੋਈ ਇਤਿਹਾਸ ਪੜ੍ਹਨ ਵਾਲਾ ਅਤੇ ਕੋਈ ਕਵਿਤਾ ਪੜ੍ਹਨ ਵਾਲਾ, ਕੋਈ ਪ੍ਰੋਗਰੈਸਿਵ ਲਿਟਰੇਚਰ ਪੜ੍ਹਨ ਵਾਲਾ। ਅਤੇ ਇਸ ਕਰਕੇ ਸਾਰਿਆਂ ਨੂੰ ਪੜ੍ਹਦਿਆਂ ਦੇਖ ਕੇ ਮਤਲਬ ਪੜ੍ਹਨ ਦਾ ਚਾਅ ਬਣਿਆ ਅਤੇ ਵੰਨ ਸਵੰਨਾ ਪੜ੍ਹਦੇ ਸੁਣਦੇ ਦੇਖ ਕੇ ਵੰਨ ਸਵੰਨਤਾ ਜਿਹੜੀ ਸੀ ਉਹਨੂੰ ਦੇਖਣ ਸਮਝਣ ਦਾ ਮੌਕਾ ਮਿਲਿਆ, ਮਤਲਬ ਇੱਕ ਸੰਤੁਲਨ ਬਣ ਗਿਆ। ਅਤੇ ਦੂਜਾ ਸੀ, ਮੈਂ ਨਿੱਕੇ ਹੁੰਦਿਆਂ ਜਦੋਂ ਮੇਰੇ ਪਿਤਾ ਜੀ ਕੋਲ ਪੜ੍ਹ ਕੇ ਸੁਣਾਉਂਦੇ ਸੀ ਮਾਤਾ ਜੀ ਨੂੰ ਸੌਣ ਤੋਂ ਪਹਿਲਾਂ, ਅਤੇ ਉਹ ਬੜੇ ਇਨਵੋਲਵ ਹੋ ਕੇ ਸੁਣਦੇ ਹੁੰਦੇ ਸੀ, ਹੈ ਨਾ। ਅਤੇ ਫਿਰ ਉਦੋਂ ਲੱਗਦਾ ਵੀ ਦੇਖੋ ਲਿਖਣ ਵਾਲੇ ਨੇ ਕਿਵੇਂ ਦੋ ਬੰਦਿਆਂ ਨੂੰ ਬੰਨ੍ਹ ਕੇ ਬਿਠਾਇਆ ਹੋਇਆ ਅਤੇ ਕਿਵੇਂ ਇਹਨਾਂ ਦੇ ਮਸਤਕ 'ਤੇ ਮਨ 'ਤੇ ਛਾਏ ਹੋਏ ਆ। ਅਤੇ ਉਦੋਂ ਮਤਲਬ ਲੇਖਕ ਦਾ ਜਿਹੜਾ ਰੋਲ ਸੀ ਬਹੁਤ ਵੱਡਾ ਲੱਗਦਾ ਸੀ, ਮਹੱਤਵਪੂਰਨ ਲੱਗਦਾ ਸੀ। ਇਹਨਾਂ ਚੀਜ਼ਾਂ ਨੇ ਮੇਰੇ ਖਿਆਲ ਮੈਨੂੰ ਲਿਖਣ ਪੜ੍ਹਨ ਵੱਲ ਰੁਚਿਤ ਵੀ ਕੀਤਾ, ਇੰਸਪਾਇਰ ਵੀ ਕੀਤਾ ਅਤੇ ਲਿਖਣ ਦਾ ਚਾਅ ਵੀ ਪੈਦਾ ਕੀਤਾ। ਇਹ ਇਹ ਗੱਲ ਬਚਪਨ 'ਚ ਹੀ ਹੋ ਗਈ ਅਤੇ ਨਾਲ ਦੀ ਨਾਲ ਕੰਮ ਕਾਰ ਕਰਦੇ ਰਹੇ ਕਰ, ਮਤਲਬ ਖਿਆਲੀ ਗੱਲਾਂ 'ਚ ਹੀ ਨਹੀਂ ਰਹੇ ਅਤੇ ਨਾਲ ਜ਼ਿੰਦਗੀ ਨਾਲ ਵੀ ਵਾਹਵਾ ਤਕੜਾ ਵਾਹ ਸ਼ੁਰੂ ਤੋਂ ਪੈ ਗਿਆ।
ਜ਼ਫਰ ਸਾਹਿਬ, ਜਿਵੇਂ ਹਰ ਰਚਨਾ ਦੀ ਇੱਕ ਸਿਰਜਣ ਪ੍ਰਕਿਰਿਆ ਹੁੰਦੀ ਹੈ, ਤੁਸੀਂ ਆਪਣੀ ਕਿਸੇ ਇੱਕ ਰਚਨਾ ਦੀ ਸਿਰਜਣ ਪ੍ਰਕਿਰਿਆ ਸਾਡੇ ਨਾਲ ਸਾਂਝੀ ਕਰੋ ਪਲੀਜ਼।
ਜੀ ਜੀ। ਹਾਂ, ਜਿਵੇਂ ਮੇਰੀਆਂ ਨਾ ਬਹੁਤ ਸਾਰੀਆਂ ਕਵਿਤਾਵਾਂ 'ਚ ਜਾਂ ਦੂਜੀ ਕਿਤਾਬ ਦਾ ਟਾਈਟਲ ਵੀ ਜਿਵੇਂ ਤੁਸੀਂ ਨਾਂ ਲਿਆ ਸੀ ਨਾਨਕ ਦੇ ਕੀ ਲੱਗਦੇ ਹਾਂ, ਉਹਦਾ ਇੱਦਾਂ ਗੁਰੂ ਨਾਨਕ ਸਾਹਿਬ ਦਾ ਬਹੁਤ ਦਖਲ ਹੈਗਾ ਜਾਂ ਕਹਿ ਲਓ ਮੇਰੀ ਜਾਂ ਉਹਨਾਂ ਦਾ ਬਹੁਤ ਜ਼ਿਕਰ ਹੈਗਾ, ਹਵਾਲਾ ਹੈਗਾ। ਅਤੇ ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਅਤੇ ਜਦੋਂ ਮੇਰਾ ਵਿਆਹ ਹੋਇਆ ਤਾਂ ਉਹ ਮੇਰੀ ਸਰਦਾਰਨੀ Guru Nanak Khalsa College for Women 'ਚ ਕੰਮ ਕਰਦੇ ਸੀ, ਅਜੇ ਤੱਕ ਕਰਦੇ ਆ। ਅਤੇ ਬੱਚੇ ਨੂੰ ਪੜ੍ਹਨ ਲਾਇਆ ਤਾਂ ਗੁਰੂ ਨਾਨਕ ਪਬਲਿਕ ਸਕੂਲ 'ਚ ਪੜ੍ਹਨ ਲਾਇਆ। ਤਾਂ ਖਿਆਲ ਆਇਆ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਗੁਰੂ ਨਾਨਕ ਦੇ ਨਾਂ 'ਤੇ, ਕੀ ਉਹ ਸਾਡਾ ਗੁਰੂ ਨਾਨਕ ਨਾਲ ਕੋਈ ਸੰਬੰਧ ਬਣਾਉਂਦੀਆਂ? ਅਤੇ ਇਹਦਾ ਜਵਾਬ ਇਹੀ ਆ ਕਿ ਨਹੀਂ ਬਣਾਉਂਦੀਆਂ। ਉਹਨਾਂ ਦੇ ਮਤਲਬ ਦੇਸ਼ ਵਿੱਚ ਸ਼ਾਮਲ ਹੀ ਨਹੀਂ ਹੈ। ਮਤਲਬ ਗੁਰੂ ਨਾਨਕ ਪਨ ਨੂੰ ਸਾਡੇ ਅਵਚੇਤਨ ਦਾ ਹਿੱਸਾ ਬਣਾਉਣਾ ਜਾਂ ਸਾਡੇ ਵਿਹਾਰ ਦਾ ਹਿੱਸਾ ਬਣਾਉਣਾ ਸਾਡੀ ਕਿਸੇ ਸੰਸਥਾ ਦੇ ਉਦੇਸ਼ ਵਿੱਚ ਨਹੀਂ ਹੈਗਾ। ਇਹ ਗੱਲ ਥੋੜ੍ਹੀ ਮੈਨੂੰ ਘੱਟ ਚੰਗੀ ਲੱਗੀ ਹੈ ਨਾ। ਅਤੇ ਫਿਰ ਇੱਕ ਨਵਾਂ ਨਵਾਂ ਤੁਹਾਡਾ ਅੱਤਵਾਦ ਦਾ ਟਾਈਮ ਲੰਘ ਕੇ ਗਿਆ ਸੀ, ਤਾਂ ਫਿਰ ਇਹ ਸਵਾਲ ਪੈਦਾ ਹੋਇਆ ਵੀ ਸਾਡੀ ਰਾਜਨੀਤੀ ਦਾ, ਸਾਡੀਆਂ ਸੰਸਥਾਵਾਂ ਦਾ, ਸਾਡੇ ਵਿਹਾਰ ਦਾ ਅਤੇ ਜੇ ਗੁਰੂ ਨਾਨਕ ਨਾਲ ਸੰਬੰਧ ਹੀ ਕੋਈ ਨਹੀਂ ਤਾਂ ਫਿਰ ਸਾਡਾ ਉਹਦਾ ਨਾਮ ਲੇਵਾ ਹੋਣ ਦਾ ਕੋਈ ਗੱਲ ਬਣਦੀ ਨਹੀਂ ਹੈ। ਫਿਰ ਉਸ ਲੜੀ 'ਚ ਅੱਠ ਦਸ ਮੈਂ ਕਵਿਤਾਵਾਂ ਲਿਖੀਆਂ ਜਦੋਂ ਇਹ ਖਿਆਲ ਬਹੁਤ ਭਾਰੂ ਸੀਗਾ ਮੇਰੇ 'ਤੇ, ਅਤੇ ਉਹ ਉਸ ਕਿਤਾਬ ਦੀਆਂ ਜਿਹੜੀਆਂ ਇਹ ਅੱਠ ਦਸ ਕਵਿਤਾਵਾਂ ਹਿੱਸਾ ਬਣੀਆਂ। ਅਤੇ ਫਿਰ ਇੱਕ ਇਹ ਹੁੰਦਾ ਵੀ ਤੁਸੀਂ ਉਸ ਕਵਿਤਾ 'ਚ ਬੜੀ ਸੰਕੇਤਕ ਗੱਲ ਕਰਦੇ ਹਾਂ, ਸੰਖੇਪ ਗੱਲ ਕਰਦੇ ਹਾਂ, ਅਤੇ ਕੁਛ ਗੱਲਾਂ ਤੁਹਾਨੂੰ ਵਾਰ-ਵਾਰ ਕਰਨ ਨੂੰ ਜੀਅ ਕਰਦਾ, ਵਿਸਥਾਰ ਨਾਲ ਕਰਨ ਨੂੰ ਜੀਅ ਕਰਦਾ, ਅਤੇ ਉੱਥੇ ਫਿਰ ਵਾਰਤਕ ਦਾ ਰੋਲ ਆ ਜਾਂਦਾ। ਅਤੇ ਉਹ ਨਾਲ ਦੀ ਨਾਲ ਮੇਰੀ ਕਿਤਾਬ ਜਿਹੜੀ ਸੀ ਸਿੱਖ ਸੋ ਖੋਜ ਲਹੇ, ਉਹਦਾ ਕਿਉਂਕਿ ਇੱਕ ਲੇਖ ਹੀ ਇਹ ਆ ਕਿ ਗੁਰੂ ਨਾਨਕ ਬੁੱਢੇ ਨਹੀਂ ਸਨ, ਕਿ ਗੁਰੂ ਨਾਨਕ ਦੀ ਉਮਰ ਜਿਹੜੀ ਦੇਖਦੇ ਹਾਂ ਕਿ ਬਈ ਨਦੀ 'ਚ ਚੁੱਭੀ ਮਾਰਨ ਵੇਲੇ ਕਿਹੜੀ ਆ, ਹਰਿਦੁਆਰ ਜਾਣ ਵੇਲੇ ਕਿਹੜੀ ਆ, ਜਗਨਨਾਥਪੁਰੀ ਜਾਣ ਵੇਲੇ ਕਿਹੜੀ ਆ, ਅਤੇ ਉਹ ਸਾਡੇ ਚਿੱਤਰਾਂ ਨਾਲ ਨਹੀਂ ਮਿਲਦੀ। ਅਤੇ ਉੱਥੇ ਸਾਰਿਆਂ ਤਾਂ ਅਸੀਂ ਅੱਸੀ ਪਚਾਸੀ ਸਾਲ ਦੇ ਬਜ਼ੁਰਗ ਹੀ ਨੇ ਸਾਰੀਆਂ ਤਸਵੀਰਾਂ 'ਚ, ਪੋਰਟਰੇਟਸ ਵਿੱਚ ਵੀ, ਜਦ ਕਿ ਉਹਨਾਂ ਦੀ ਕੁੱਲ ਉਮਰ ਚੌ ਪੰਦਰਾਂ ਸੌ ਅਠੱਤੀ ਚੋਂ ਚੌਦਾਂ ਸੌ ਉਣਹੱਤਰ ਘਟਾਓ ਤਾਂ ਉਣਹੱਤਰ ਸੱਤਰ ਕੁ ਬਣਦੇ ਆ, ਜਿਹੜੀ ਕਿ ਅਸਲ ਵਿੱਚ ਸਾਡੀਆਂ ਤਸਵੀਰਾਂ 'ਚ ਉਸ ਤਰ੍ਹਾਂ ਨਹੀਂ ਹੈ। ਅਤੇ ਉਹ ਫਿਰ ਮੈਂ ਗੱਲ ਵਾਰਤਕ ਵਿੱਚ ਕੀਤੀ ਕਿ ਸਾਡੇ ਚਿੱਤਰਕਾਰਾਂ ਨੇ, ਸਾਡੀ ਚਿੱਤਰਕਾਰੀ ਨੇ ਇਹ ਸਾਡੇ ਤੋਂ ਗੁਰੂ ਨਾਨਕ ਦਾ ਜਿਹੜਾ ਯਥਾਰਥ ਹੈ ਉਹਨੂੰ ਬਹੁਤ ਦੂਰ ਕਰ ਦਿੱਤਾ।
ਹਾਂਜੀ ਜ਼ਫਰ ਸਾਹਿਬ, ਕਵਿਤਾ ਮੋਨੋਲੋਗ ਹੈ ਜਾਂ ਡਾਇਲੋਗ ਹੈ?
ਹੂੰ
ਤੁਹਾਡੀ ਕਵਿਤਾ ਇਸ ਪ੍ਰਸ਼ਨ ਨੂੰ ਕਿਵੇਂ ਜਸਟੀਫਾਈ ਕਰਦੀ ਹੈ?
ਹਾਂ, ਮੈਨੂੰ ਲੱਗਦਾ ਵੀ ਕਵਿਤਾ ਬਾਰੇ ਬੰਨਿਆ ਬਣਾਇਆ ਨੇਮ ਕੋਈ ਹੈ ਨਹੀਂ। ਬਹੁਤ ਸਾਰੀਆਂ ਕਵਿਤਾਵਾਂ ਤੁਹਾਨੂੰ ਮੋਨੋਲੋਗ ਵਾਂਗੂ ਮੇਰੀਆਂ ਲੱਗਣੀਆਂ, ਬਹੁਤ ਸਾਰੀਆਂ ਕਵਿਤਾਵਾਂ 'ਚ ਮੇਰੇ ਸੰਵਾਦ ਵੀ ਹੈਗੇ ਨੇ, ਮਤਲਬ ਨਾਟਕੀਅਤਾ ਵੀ ਹੈਗੀ ਆ। ਅਤੇ ਜਿਵੇਂ ਪਿੱਛੇ ਥੋੜ੍ਹੇ ਚਿਰ ਪਹਿਲਾਂ ਮੈਂ ਕਵਿਤਾ ਲਿਖੀ ਪੀਰ ਬੁੱਧੂ ਸ਼ਾਹ ਬਾਰੇ, ਉਹਦੇ ਵਿੱਚ ਪੀਰ ਬੁੱਧੂ ਸ਼ਾਹ ਦਾ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਸੰਵਾਦ ਹੈਗਾ। ਇੱਦਾਂ ਹੋਰ ਵੀ ਬਹੁਤ ਸਾਰੀਆਂ ਕਵਿਤਾਵਾਂ 'ਚ ਹੈਗਾ, ਜਿਵੇਂ ਝੰਡਾ ਸਿੰਘ ਅਣਖੀ ਆ, ਉਹਦੇ ਵਿੱਚ ਅਲੱਗ ਅਲੱਗ ਲੋਕਾਂ ਦੇ ਉੱਥੇ ਉਹਦੇ ਭੋਗ 'ਤੇ ਆਏ ਲੋਕਾਂ ਦੇ ਪ੍ਰਤੀਕਰਮ ਆ, ਉਹ ਵੀ ਪਾਤਰਾਂ ਵਾਂਗੂ ਬੋਲਦੇ ਆ। ਜਾਂ ਹੋਰ ਵੀ ਮੈਂ ਬਰੀਕ ਬਰੀਕ ਕੁਛ ਕਵਿਤਾਵਾਂ ਲਿਖੀਆਂ ਜਿਹੜੀਆਂ ਇਹ ਬੰਦਾ ਕੀ ਹੁੰਦਾ ਵਿੱਚ ਨੇ, ਉਹਦੇ ਵਿੱਚ ਵੀ ਉਹ ਵੀ ਸੰਵਾਦ ਰੂਪ 'ਚ ਨੇ। ਅਤੇ ਮੈਨੂੰ ਲੱਗਦਾ ਕੋਈ ਬੰਨ੍ਹਿਆ ਬਣਾਇਆ ਨਿਯਮ ਕਵਿਤਾ ਦਾ ਹੈ ਨਹੀਂ, ਇਸ ਕਰਕੇ ਕਿਹੜੀ ਗੱਲ ਕਿੱਦਾਂ ਸੂਤ ਆਉਂਦੀ ਆ ਉਹ ਤਾਂ ਕਰ ਲਓ। ਅਤੇ ਇਸ ਤਰ੍ਹਾਂ ਬਹੁਤ ਸਾਰੀਆਂ ਕਵਿਤਾਵਾਂ ਮੋਨੋਲੋਗ ਨੇ, ਕਿਤੇ ਕਿਤੇ ਡਾਇਲੋਗ ਆ, ਕਿਤੇ ਇੱਕ ਤੋਂ ਵੱਧ ਪਾਤਰ ਵੀ ਨੇ।
ਜ਼ਫਰ ਸਾਹਿਬ, ਬਹੁਤ ਵਾਰੀ ਕਵੀ ਤੋਂ ਐਕਸਪੈਕਟ ਕੀਤਾ ਜਾਂਦਾ ਆ, ਉਹਦੇ ਤੋਂ ਉਮੀਦ ਕੀਤੀ ਜਾਂਦੀ ਆ ਕਿ ਕਵਿਤਾ ਸਮਾਜਿਕ ਪਰਿਪੇਖ ਦੀ ਗੱਲ ਕਰੇ।
ਹੂੰ ਹੂੰ ਹੂੰ
ਜਿਵੇਂ ਤੁਹਾਡੀ ਕਵਿਤਾ ਅਸੀਂ ਨਾਨਕ ਦੇ ਕੀ ਲੱਗਦੇ ਹਾਂ ਸਮਾਜ ਨਾਲ ਇੱਕ ਸੰਵਾਦ ਰਚਾ ਰਹੀ ਹੈ, ਤਾਂ ਕੀ ਕਵਿਤਾ ਸੰਵਾਦ ਆ ਜਾਂ ਤਾੜਨਾ ਵੀ ਕਵਿਤਾ ਦਾ ਹਿੱਸਾ ਹੈ?
ਹੂੰ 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 ਇਹ ਅਕਾਲ ਜੀ, ਮੈਨੂੰ ਲੱਗਦਾ ਨਾ ਇਹ ਅਸੀਂ ਜਾਂ ਸਾਡੀ ਆਲੋਚਨਾ ਥੋੜ੍ਹੀ ਜ਼ਿਆਦਤੀ ਕਰਦੀ ਆ, ਜਾਂ ਕੁਛ ਵੀ ਐਕਸਪੈਕਟ ਕਰਕੇ ਜਾਂ ਇਹ ਚਾਹ ਕੇ ਕਿ ਇਸ ਫਰੇਮ ਦੇ ਵਿੱਚ ਹੋਵੇ ਨਾ। ਇਹ ਕਵਿਤਾ ਹੀ ਮੇਰਾ ਖਿਆਲ ਇਹੋ ਜਿਹੀ ਚੀਜ਼ ਆ ਜਿਹਦਾ ਸੰਬੰਧ ਉਨੀਆਂ ਹੀ ਚੀਜ਼ਾਂ ਨਾਲ ਆ ਜਿੰਨੀਆਂ ਚੀਜ਼ਾਂ ਨਾਲ ਜ਼ਿੰਦਗੀ ਦਾ ਸੰਬੰਧ ਆ। ਇਹ ਜ਼ਿੰਦਗੀ ਦਾ ਸਮਾਜਿਕ ਪਹਿਲੂ ਵੀ ਹੈਗਾ, ਜ਼ਿੰਦਗੀ ਦੇ ਵਿੱਚ ਤੁਹਾਡੇ ਨਿੱਜਤਾ ਵੀ ਹੈਗੀ ਆ, ਜ਼ਿੰਦਗੀ ਦੇ ਵਿੱਚ ਇਕੋਲੋਜੀ ਵੀ ਹੈਗੀ ਆ, ਸਾਰਾ ਕੁਛ ਹੈਗਾ। ਇਸੇ ਕਰਕੇ ਸਾਰਾ ਕੁਛ ਉਸ ਵੱਖ ਵੱਖ ਅਨੁਪਾਤ ਵਿੱਚ ਕਵਿਤਾ 'ਚ ਹੋਣਾ ਹੀ ਚਾਹੀਦਾ। ਮੈਨੂੰ ਲੱਗਦਾ ਇਹ ਬੰਦਿਸ਼ ਲਾਉਣੀ ਜਾਂ ਇਹ ਮੰਗ ਕਰਨੀ ਦਰੁਸਤ ਨਹੀਂ ਹੈ ਕਿ ਉਹਦੇ ਵਿੱਚ ਸਮਾਜਿਕਤਾ ਬਾਰੇ ਹੀ ਗੱਲ ਹੋਵੇ, ਜਾਂ ਜਿਹੜੇ ਪੋਲੀਟੀਕਲ ਮੂਵਮੈਂਟਸ ਵਾਲੇ ਲੋਕ ਨੇ, ਪੋਲੀਟੀਸ਼ੀਅਨਸ ਨੇ ਇੱਕ ਧਾਰਾ ਦੇ, ਉਹ ਹਮੇਸ਼ਾ ਖਾਸ ਤੌਰ 'ਤੇ ਚਾਹੁੰਦੇ ਰਹਿੰਦੇ ਕਿ ਇਸ ਤਰ੍ਹਾਂ ਦੇ ਸਮਾਜ ਦੀ ਸਿਰਜਣਾ ਕਰਨ ਲਈ ਉਤੇਜਿਤ ਕਵਿਤਾ ਹੀ ਹੋਵੇ। ਇਹ ਵਾਜਬ ਨਹੀਂ ਹੈਗੀਆਂ ਗੱਲਾਂ। ਇਸ ਗੱਲ ਦਾ ਕਵੀ ਨੂੰ ਫਰੀਡਮ ਹੋਣਾ ਚਾਹੀਦਾ, ਜਿੱਦਾਂ ਜ਼ਿੰਦਗੀ ਨੂੰ ਫਰੀਡਮ ਆ ਕਿ ਉਹਨੇ ਕਿਸ ਤਰ੍ਹਾਂ ਪ੍ਰਗਟ ਹੋਣਾ ਤੇ ਉਹਨੇ ਕੀ ਕੀ ਚੁਣਨਾ, ਕਿਹੜੀ ਕਿਹੜੀ ਚੀਜ਼ 'ਤੇ ਕਹਿ ਲਓ ਉਹਦਾ ਹੱਥ ਟਿਕਦਾ, ਉਹ ਉਹਨੂੰ ਕਰਨ ਦੇਣਾ ਚਾਹੀਦਾ।
ਸਰ, ਤੁਹਾਡੀ ਕਵਿਤਾ ਦੇ ਨਜ਼ਰੀਏ ਤੋਂ ਸੱਚ ਦੀ ਪਰਿਭਾਸ਼ਾ ਕੀ ਹੈ? ਜਿਵੇਂ ਅਸੀਂ ਕਹਿੰਦੇ ਕਿ ਬਾਬਾ ਨਾਨਕ ਯੂਨੀਵਰਸਲ ਫਿਲਾਸਫੀ ਨੂੰ ਪੇਸ਼ ਕਰਦੇ ਨੇ, ਜਦੋਂ ਉਹ ਕਹਿੰਦੇ ਨੇ ਕਿ ਆਦਿ ਸੱਚ ਜੁਗਾਦਿ ਸੱਚ ਨਾਨਕ ਹੋਸੀ ਵੀ ਸੱਚ, ਤਾਂ ਤੁਹਾਡੀ ਰਚਨਾ ਕਿਹੜੇ ਸੱਚ ਨੂੰ ਅੰਗੀਕਾਰ ਕਰਦੀ?
ਹੂੰ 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 ਇਸ ਤਰ੍ਹਾਂ ਕਾਲਮ ਜੀ, ਸੱਚ ਬਾਰੇ ਗੁਰੂ ਨਾਨਕ ਸਾਹਿਬ ਇਹ ਵੀ ਕਹਿੰਦੇ ਨਾ, ਉੱਪਰ ਸੱਚ ਆਚਾਰ, ਹੈ ਨਾ, ਕਿ ਸੱਚ ਤੋਂ ਉੱਤੇ ਇੱਕ ਆਚਾਰ ਵੀ ਹੁੰਦਾ ਆ। ਅਤੇ ਬੇਸਿਕਲੀ ਇਹ ਸਮਾਜਿਕ ਤੌਰ 'ਤੇ ਤਾਂ ਮੈਂ ਅਸੀਂ ਆਪਣੀ ਜ਼ਿੰਦਗੀ 'ਚ ਦੇਖਦੇ ਹਾਂ ਕਿ ਸੱਚ ਦਾ ਬੜਾ ਮਹੱਤਵ ਆ, ਪਰ ਐਡਾ ਵੀ ਮਹੱਤਵ ਨਹੀਂ ਹੈ। ਅਸਲ ਵਿੱਚ ਸੱਚ ਬੋਲਣ ਪਿੱਛੇ ਜਾਂ ਨਾ ਬੋਲਣ ਪਿੱਛੇ ਇੰਟੈਂਸ਼ਨ ਕੀ ਆ, ਉਹ ਮੈਨੂੰ ਲੱਗਦਾ ਮਹੱਤਵਪੂਰਨ ਆ। ਜੇ ਸੱਚ ਮੁਹੱਬਤ ਪੈਦਾ ਕਰਦਾ, ਜੇ ਸੱਚ ਹਾਰਮਨੀ ਪੈਦਾ ਕਰਦਾ, ਜੇ ਸੱਚ ਚੰਗੇ ਸੰਬੰਧ ਪੈਦਾ ਕਰਦਾ, ਤਾਂ ਉਹ ਵਾਜਬ ਆ, ਅੱਛਾ ਅੱਛੀ ਚੀਜ਼ ਆ। ਅਤੇ ਜੇ ਉਹ ਬਖੇੜੇ ਪੈਦਾ ਕਰਦਾ, ਉਹ ਸੱਚ ਨਾਲੋਂ ਝੂਠ ਚੰਗਾ। ਜਿਵੇਂ ਮੈਂ ਦੇਖਿਆ ਸਾਡੀਆਂ ਜਿਹੜੀਆਂ ਦਾਦੀਆਂ ਨਾਨੀਆਂ ਸੀ, ਉਹਨਾਂ ਦੇ ਕਈ ਬੜੇ ਝੂਠ ਹੁੰਦੇ ਸੀ। ਮੈਂ ਜਾਣਾ ਅਤੇ ਮੇਰੀ ਦਾਦੀ ਨੇ ਕਹਿਣਾ, ਲੈ ਤੇਰਾ ਚਾਚਾ ਅੱਜ ਹੀ ਤੈਨੂੰ ਯਾਦ ਕਰਦਾ ਸੀ, ਜਾਂ ਉਹਨੂੰ ਕਹਿਣਾ ਕਿ ਫਲਾਨਾ ਤੈਨੂੰ ਬਹੁਤ ਪਿਆਰ ਕਰਦਾ, ਜਦ ਕਿ ਬਾਅਦ 'ਚ ਪਤਾ ਲੱਗਦਾ ਸੀ ਕਿ ਦਾਦੀ ਝੂਠ ਬੋਲਦੀ ਸੀ। ਅਤੇ ਪਰ ਉਸ ਝੂਠ ਦੀ ਇੰਟੈਂਸ਼ਨ ਕਿੰਨੀ ਵਧੀਆ ਸੀ, ਉਹਦਾ ਮਨੋਰਥ ਕਿੰਨਾ ਵਧੀਆ ਸੀ, ਉਹ ਮੈਨੂੰ ਸੱਚ ਨਾਲੋਂ ਵੀ ਉਹ ਝੂਠ ਅੱਜ ਵੀ ਪਵਿੱਤਰ ਲੱਗਦਾ। ਅਤੇ ਬਹੁਤੇ ਸੱਚ ਹੁੰਦੇ ਆ ਜਿਹੜੇ ਕ ਜਿਵੇਂ ਜਿੰਨੀਆਂ ਦੁਨੀਆਂ ਦੀਆਂ ਚੁਗਲੀਆਂ ਨੇ, ਜਿੰਨੀ ਨਿੰਦਿਆ ਆ, ਅਤੇ ਉਹ ਕਰਨ ਵਾਲਾ ਇਹੀ ਕਹੂਗਾ ਜੀ ਮੈਂ ਤਾਂ ਸੱਚ ਬੋਲਿਆ। ਸਾਰੀ ਨਿੰਦਿਆ, ਸਾਰੀ ਚੁਗਲੀ ਸੱਚ ਹੁੰਦੀ ਆ, ਪਰ ਸ਼ੁਭ ਨਹੀਂ ਹੁੰਦੀ। ਅਤੇ ਕਿਉਂਕਿ ਉਹਦੇ ਪਿੱਛੇ ਇੰਟੈਂਸ਼ਨ ਚੰਗੀ ਨਹੀਂ ਹੁੰਦੀ। ਚੁਗਲੀ ਨਿੰਦਿਆ ਦੀ ਇੰਟੈਂਸ਼ਨ ਤਾਂ ਇਹੀ ਹੁੰਦੀ ਨਾ, ਉਹ ਮਾੜਾ ਮੈਂ ਚੰਗਾ, ਉਹ ਨਿਆਣਾ ਮੈਂ ਸਿਆਣਾ, ਉਹ ਕਮਲਾ ਮੈਂ ਸਮਝਦਾਰ, ਜਾਂ ਉਹ ਘਟੀਆ ਮੈਂ ਬਿਹਤਰ। ਉਹ ਉਹ ਇੰਟੈਂਸ਼ਨ ਸ਼ੁਭ ਨਹੀਂ ਹੈ, ਇਸ ਕਰਕੇ ਉਹ ਸੱਚ ਮਾੜੇ। ਅਤੇ ਮੈਂ ਤਾਂ ਇਸ ਤਰ੍ਹਾਂ ਸੋਚਦਾ ਸੱਚ ਬਾਰੇ ਕਿ ਮਤਲਬ ਸ਼ੁਭ ਹੋਣਾ ਚਾਹੀਦਾ ਅਤੇ ਰਿਐਲਿਟੀ ਹੂ ਬਹੂ ਦਿਖਾਉਣਾ ਜਾਂ ਉਹਦੀ ਗੱਲ ਕਰਨਾ ਐਡੀ ਇੰਪੋਰਟੈਂਟ ਨਹੀਂ ਹੈ ਕਿ ਉਹ ਰਿਐਲਿਟੀ ਪੈਦਾ ਕੀ ਕਰਦੀ ਆ, ਉਹਦੇ ਵਿੱਚੋਂ ਤੁਸੀਂ ਕੀ ਕੱਢਦੇ ਹੋ, ਕੀ ਲੱਭਦੇ ਹੋ, ਜਾਂ ਤੁਹਾਡੇ ਉਹ ਸੱਚ ਬੋਲਣ ਪਿੱਛੇ ਉਦੇਸ਼ ਕੀ ਆ। ਮੇਰੇ ਖਿਆਲ ਗੁਰੂ ਨਾਨਕ ਸਾਹਿਬ ਜਿਹੜਾ ਆਦਿ ਸੱਚ ਜੁਗਾਦਿ ਸੱਚ ਬਾਰੇ, ਉਹ ਸਾਡੇ ਅਸਤਿਤਵ ਦੀ ਹੋਂਦ ਬਾਰੇ ਆ, ਜਾਂ ਯੂਨੀਵਰਸ ਦੀ ਕ੍ਰੀਏਸ਼ਨ ਵੇਲੇ ਦੀਆਂ ਜਿਹੜੀਆਂ ਸੱਚਾਈਆਂ ਨੇ, ਜਾਂ ਕੁਦਰਤ ਦੇ ਜਿਹੜੇ ਨਿਯਮ ਆਦਿ ਕਾਲ ਤੋਂ ਬੰਨ੍ਹ ਦਿੱਤੇ, ਜਿਹਨੂੰ ਅਸਲ ਵਿੱਚ ਧਰਮ ਕਹਿੰਦੇ, ਨੈਚੁਰਲ ਲਾਜ਼ ਨੇ ਜਿਹੜੇ, ਉਹ ਉਹਨਾਂ ਦੀ ਗੱਲ ਆ।
ਯੂਨੀਵਰਸਿਟੀ।
ਉਹ ਸੱਚ ਉਹ ਨੇ ਜਿਹੜੇ ਤੁਸੀਂ ਨਹੀਂ ਝੁਠਲਾ ਸਕਦੇ। ਹਾਲਾਂਕਿ ਅਸੀਂ ਵਿਗਿਆਨ ਨੂੰ ਬੜਾ ਸੱਚ ਕਹਿੰਦੇ ਹਾਂ ਕਿ ਵਿਗਿਆਨ ਸੱਚ ਦੀ ਖੋਜ ਵਿੱਚ ਹੁੰਦਾ, ਵਿਗਿਆਨ ਸੱਚ ਦੀ ਖੋਜ ਵਿੱਚ ਹੀ ਰਹਿੰਦਾ, ਪਰ ਸਮਾਂ ਪਾ ਕੇ ਮਤਲਬ ਇੱਕ ਕਾਲ ਦੀਆਂ ਵਿਗਿਆਨਕ ਲੱਭਤਾਂ ਦੂਜੇ ਕਾਲ 'ਚ ਜਾ ਕੇ ਝੂਠ ਹੋ ਜਾਂਦੀਆਂ, ਜਾਂ ਉਹ ਉਹਨਾਂ ਨੂੰ ਚੈਲੰਜ ਆ ਜਾਂਦਾ, ਫਿਰ ਨਵੇਂ ਸਿਰੇ ਤੋਂ ਗੱਲਾਂ ਹੁੰਦੀਆਂ। ਇਸ ਤਰ੍ਹਾਂ ਦਾ ਜਿਹੜਾ ਸੱਚ ਆ, ਤੇ ਉਹ ਚੱਲਣਹਾਰਤਾ ਵਿੱਚ ਵੀ ਆ, ਜਾਂ ਕਹਿ ਲਓ ਡਾਇਨਮਿਕ ਆ, ਉਹ ਚੇਂਜ ਹੁੰਦਾ ਰਹਿੰਦਾ। ਇੱਕ ਆਦਿ ਸੱਚ ਜੁਗਾਦ ਸੱਚ ਵਾਲਾ ਸੱਚ ਆ, ਜਿਹੜੀਆਂ ਚੀਜ਼ਾਂ ਸਥਾਈ ਰਹਿੰਦੀਆਂ, ਤੇ ਇੱਕ ਸੱਚ ਉਹ ਵੀ ਆ ਜਿਹਦੇ ਵਿੱਚ ਅਸੀਂ ਦੇਖਣਾ ਹੁੰਦਾ ਵੀ ਇਹ ਚੰਗਾ ਆ ਕਿ ਮਾੜਾ ਆ। ਇਸ ਤਰ੍ਹਾਂ ਤਿੰਨ ਚਾਰ ਪੱਧਰਾਂ 'ਤੇ ਮੈਂ ਸੱਚ ਨੂੰ ਸੋਚਦਾ।
ਜੀ ਜੀ ਜੀ। ਜ਼ਫਰ ਸਾਹਿਬ, ਤੁਸੀਂ ਕਵਿਤਾ ਦੀ ਰਚਨਾ ਵੀ ਕੀਤੀ, ਵਾਰਤਕ ਦੀ ਵੀ, ਦੋਵੇਂ ਵਿਧਾਵਾਂ ਵਿੱਚ ਤੁਸੀਂ ਸਿਰਜਨਾ ਕੀਤੀ ਹੈ।
ਜੀ ਜੀ।
ਇਹਨਾਂ ਦੋਹਾਂ ਦਾ ਆਪਸ ਵਿੱਚ ਕੀ ਕੋਰਿਲੇਸ਼ਨ ਤੁਸੀਂ ਸਥਾਪਿਤ ਕਰਦੇ ਹੋ?
ਹਾਂ, ਮੈਂ ਜਿਵੇਂ ਇਸ਼ਾਰੇ ਮਾਤਰ ਪਹਿਲਾਂ ਵੀ ਕਿਹਾ ਵੀ ਕਵਿਤਾ ਵਿੱਚ ਤੁਸੀਂ ਸੰਕੇਤਕ ਗੱਲ ਕਰਦੇ ਹੋ, ਸੰਖੇਪ ਗੱਲ ਕਰਦੇ ਹੋ, ਤੇ ਜਦੋਂ ਤੁਹਾਨੂੰ ਲੱਗਦਾ ਵੀ ਇਹ ਗੱਲ ਪੂਰੀ ਖੁੱਲ੍ਹਣੀ ਚਾਹੀਦੀ ਆ, ਇਹ ਇਕੱਲੀ ਸੰਕੇਤ ਦੀ ਗੱਲ ਨਹੀਂ, ਇਹ ਵਿਸਥਾਰ 'ਚ ਹੋਣੀ ਚਾਹੀਦੀ ਆ, ਤੇ ਉਦੋਂ ਮੈਨੂੰ ਲੱਗਦਾ ਵਾਰਤਕ ਦਾ ਰੋਲ ਆ ਜਾਂਦਾ। ਤੇ ਜਿਵੇਂ ਤੁਸੀਂ ਦੇਖੋਗੇ ਮੇਰੀਆਂ ਕ ਕਵਿਤਾ ਦੀਆਂ ਕਿਤਾਬਾਂ 'ਤੇ ਮੇਰਾ ਨਾਂ ਜਸਵੰਤ ਜ਼ਫਰ ਹੀ ਲਿਖਿਆ ਹੁੰਦਾ, ਤੇ ਕਿਉਂਕਿ ਉਹ ਕਹਿ ਲਓ ਮੇਰਾ ਪੈਨ ਨੇਮ ਆ ਜਾਂ ਸੰਖੇਪ ਨਾਂ ਆ, ਤੇ ਵਾਰਤਕ ਦੀਆਂ ਕਿਤਾਬਾਂ 'ਤੇ ਮੈਂ ਆਪਣਾ ਫੁੱਲ ਨਾਂ ਲਿਖਦਾ ਜਸਵੰਤ ਸਿੰਘ ਜ਼ਫਰ। ਇਹੀ ਇਹਨਾਂ ਵਿਧਾਵਾਂ 'ਚ ਮੇਰਾ ਖਿਆਲ ਫਰਕ ਹੈਗਾ ਕਿ ਜਦੋਂ ਤੁਸੀਂ ਪੂਰੇ ਵਿਸਥਾਰ ਨਾਲ ਗੱਲ ਕਰਦੇ ਹੋ ਜਾਂ ਜਮੈਟਰੀਕਲੀ ਦੇਖਣਾ ਹੋਵੇ ਤੇ ਜਿਹੜੀ ਤੁਸੀਂ ਵਰਟੀਕਲ ਗੱਲ ਕਰਦੇ ਹੋ, ਤੇਜ਼ ਤਿੱਖੀ ਗੱਲ ਕਰਦੇ ਹੋ, ਤਾਂ ਉਹ ਕਵਿਤਾ ਹੈ। ਜਦੋਂ ਹੋਰੀਜ਼ੋਂਟਲੀ ਖੁੱਲ੍ਹਦੀ ਆ, ਉਹ ਫੈਲ ਕੇ ਹੁੰਦੀ ਆ, ਤਾਂ ਉਹ ਵਾਰਤਕ ਆ।
ਜੇ ਅਸੀਂ ਸਮਕਾਲੀ ਕਵਿਤਾ ਦੀ ਗੱਲ ਕਰੀਏ ਤਾਂ ਕਈ ਵਾਰ ਲੱਗਦਾ ਹੈ ਕਿ ਇਹਦੇ ਵਿੱਚ ਆਤਮਮੁਖੀ ਸੁਰ ਵਧੇਰੇ ਭਾਰੂ ਆ।
ਹੂੰ ਹੂੰ
ਕੀ ਕਵੀ ਦੀ ਮੈਂ ਸਮਾਜ ਦੇ ਦੂਸਰੇ ਬਾਸ਼ਿੰਦਿਆਂ ਨਾਲੋਂ ਕੋਈ ਵੱਖਰੀ ਤਰ੍ਹਾਂ ਦੀ ਹੁੰਦੀ ਹੈ ਕਿ ਲੋਕਾਂ ਦੀ ਭਾਵਨਾ ਨੂੰ ਦਰਸਾਉਣ ਵਿੱਚ ਕਿਉਂ ਕਈ ਵਾਰ ਅਸਮਰੱਥ ਨਜ਼ਰ ਆਉਂਦੀ ਹੈ?
ਅਸਲ ਹਾਂ ਨਹੀਂ, ਉਹ ਅਸਲ ਵਿੱਚ ਐਂ ਹੁੰਦਾ, ਅਸੀਂ ਕਹਿ ਤਾਂ ਦਿੰਦੇ ਹਾਂ ਵੀ ਜ਼ਿੰਦਗੀ 'ਚ ਦੁੱਖ ਸੁੱਖ ਹੁੰਦੇ ਆ, ਬਰਾਬਰ ਹੁੰਦੇ ਆ, ਪਰ ਜਿਹੜਾ ਮਨੁੱਖ ਆ ਜਦੋਂ ਆਤਮੁਖੀ ਹੁੰਦਾ ਤਾਂ ਉਹਨੂੰ ਲੱਗਦਾ ਵੀ ਸੁੱਖ ਜਾਂ ਇਹ ਤਾਂ ਆਮ ਗੱਲ ਹੈ, ਤਾਂ ਹੋਣੇ ਹੀ ਚਾਹੀਦੇ ਆ।
ਤੁਸੀਂ ਜੀ
ਜਦੋਂ ਉਹਨੂੰ ਦੁੱਖ ਮਿਲਦਾ ਤਾਂ ਉਹਨੂੰ ਲੱਗਦਾ ਕਿ ਸ਼ਾਇਦ ਮੇਰੇ ਨਾਲ ਹੀ ਕੁਛ ਅਲੋਕਾਰਾ ਹੋ ਗਿਆ, ਉਹਨੂੰ ਐਕਸਟਰਾ ਆਰਡੀਨਰੀ ਲੱਗਦਾ। ਤੇ ਜਿਹੜਾ ਆਪਣੇ ਆਪ ਨਾਲ ਐਕਸਟਰਾ ਆਰਡੀਨਰੀ ਲੱਗਦੀ ਗੱਲ, ਉਹ ਜ਼ਿਆਦਾ ਉਹਦੇ ਮਨ 'ਤੇ ਰਹਿੰਦੀ ਹੈ ਤਾਂ ਜ਼ਿਆਦਾ ਉਹਨੂੰ ਲੱਗਦਾ ਵੀ ਇਹ ਐਕਸਪ੍ਰੈਸ ਕਰਨ ਯੋਗ ਹੈ। ਇਸ ਕਰਕੇ ਮੈਂ ਥੋੜ੍ਹੀ ਕਵੀਆਂ 'ਚ, ਸ਼ਾਇਦ ਪੰਜਾਬੀ ਕਵੀਆਂ 'ਚ ਜ਼ਿਆਦਾ ਹੋ ਜਾਂਦੀ ਆ। ਤੇ ਇਸੇ ਵਿੱਚ ਆ ਜਦ ਤੁਸੀਂ ਦੇਖੋ ਬਹੁਤ ਸਾਰੇ ਕਵੀਆਂ ਦੀਆਂ ਰਚਨਾਵਾਂ 'ਚ ਇਹ ਤੁਹਾਨੂੰ ਸਥਿਤੀ ਮਿਲ ਜੂਗੀ ਜਦੋਂ ਕਿ ਮੈਂ ਚੰਗਾ ਦੁਨੀਆ ਮਾੜੀ, ਮੈਂ ਤਾਂ ਇਹ ਕੀਤਾ ਪਰ ਮੇਰਾ ਕਿਸੇ ਨੇ ਇਹ ਨਹੀਂ ਕੀਤਾ, ਤੇ ਮੈਂ ਤਾਂ ਬੜਾ ਸੁਧਾਰ ਕੀਤਾ ਲੋਕਾਂ ਨੇ ਬੜਾ ਮਾੜਾ ਕਰਤਾ। ਜਾਂ ਬਾਈਨਰੀ ਰਿਲੇਸ਼ਨਸ਼ਿਪ 'ਚ ਵੀ ਗੱਲ ਕਰਕੇ ਮੈਂ ਬੜਾ ਵਫਾਦਾਰ ਤੂੰ ਬੇਵਫਾ, ਮੈਂ ਚੰਗਾ ਤੂੰ ਕਦਰ ਨਹੀਂ ਪਾਈ, ਵਗੈਰਾ ਵਗੈਰਾ। ਇਹ ਭਾਵਨਾ ਸਾਡੇ ਗੀਤਾਂ 'ਚ, ਸਾਡੀਆਂ ਕਵਿਤਾਵਾਂ 'ਚ ਆਮ ਹੀ ਆ ਜਾਂਦੀ ਹੈ। ਇਹ ਮਨੁੱਖੀ ਵੈਸੇ ਤਾਂ ਮਨੁੱਖੀ ਫਿਤਰਤ ਆ, ਪਰ ਰਚਨਾਕਾਰੀ ਦੇ ਕੰਮ ਦੇ ਵਿੱਚ ਤੁਸੀਂ ਜਦੋਂ ਚੀਜ਼ ਨੂੰ ਐਕਸਪ੍ਰੈਸ ਕਰਦੇ ਹੋ, ਤੁਸੀਂ ਉਹਨੂੰ ਸਾਹਿਤ ਬਣਾਉਂਦੇ ਹੋ, ਤਾਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਅਤੇ ਰਹਿਣਾ ਚਾਹੀਦਾ ਕਿ ਮੈਂ ਮੈਂ ਨਾ ਹੋਵੇ ਜਾਂ ਘੱਟ ਹੋਵੇ, ਉਨੀ ਕੁ ਹੋਵੇ ਜਿੰਨੀ ਕੁ ਤੁਹਾਡਾ ਮਹੱਤਵ ਹੈ ਸੋਸਾਇਟੀ 'ਚ। ਅਸਲ ਵਿੱਚ ਸਾਨੂੰ ਹੁਣ ਆਪਣੇ ਆਪ ਨੂੰ ਬਹੁਤਾ ਮਹੱਤਵ ਦੇਣ ਦੀ ਆਦਤ ਪੈ ਗਈ ਨਾ, ਅਤੇ ਇਸ ਕਰਕੇ ਇਹ ਕਵੀਆਂ 'ਚ ਬੁਰਾਈ ਹੈਗੀ ਆ। ਉਹ ਤੁਹਾਡੇ ਵਰਗੇ ਸਿਆਣੇ ਲੋਕ ਜਦੋਂ ਟੋਕਦੇ ਰਹਿਣਗੇ ਫਿਰ ਅਸੀਂ ਉਹਨਾਂ ਸੁਚੇਤ ਹੋ ਜਾਂਗੇ।
ਹਾਂਜੀ ਜ਼ਫਰ ਸਰ, ਅੱਜ ਕੱਲ੍ਹ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ, ਇੰਟਰਨੈਟ ਟੈਕਨੋਲੋਜੀ, ਤੇ ਇਸ ਈ ਯੁੱਗ ਦੀ ਪੰਜਾਬੀ ਬੰਦੇ ਨੂੰ ਸਾਹਿਤ ਸਿਰਜਨਾ ਜਾਂ ਪੁਸਤਕ ਸੱਭਿਆਚਾਰ ਨਾਲ ਕਿਵੇਂ ਜੋੜੀ ਰੱਖਿਆ ਜਾ ਸਕਦਾ ਇਸ ਪੂਰੇ ਸਿਨੈਰੀਓ ਦੇ ਵਿੱਚ, ਜਾਂ ਫਿਰ ਇਹਨਾਂ ਸਾਧਨਾਂ ਦੇ ਨਾਲ ਨਵੇਂ ਆਯਾਮ ਵੀ ਖੁੱਲ੍ਹ ਰਹੇ ਨੇ, ਤੇ ਤੁਸੀਂ ਇਹਨਾਂ ਬਾਰੇ ਕੀ ਸਮਝਦੇ ਹੋ?
ਹਾਂਜੀ। ਜੀ। ਹਾਂ, ਮੈਨੂੰ ਲੱਗਦਾ ਹੁੰਦਾ ਕਿ ਹਰ ਸਥਿਤੀ ਆ ਨਾ ਜਿਹੜੀ, ਜਾਂ ਹਰ ਡਿਵੈਲਪਮੈਂਟ ਆ, ਜਾਂ ਕੋਈ ਨਿਘਾਰ ਵੀ, ਉਹ ਨਵੀਆਂ ਪੋਸੀਬਿਲਿਟੀਜ਼ ਲੈ ਕੇ ਆਉਂਦਾ ਅਤੇ ਨਵੇਂ ਢੰਗ ਵਿਧੀਆਂ ਲੈ ਕੇ ਆਉਂਦਾ। ਅਤੇ ਮੈਂ ਤਾਂ ਕਹਿੰਦਾ ਹੁੰਦਾ ਕਿ ਵੱਡੇ ਤੋਂ ਵੱਡੇ ਕ੍ਰਾਈਸਿਸ ਵਿੱਚ ਵੀ ਬਹੁਤ ਪੋਸੀਬਿਲਿਟੀਜ਼ ਹੁੰਦੀਆਂ। ਇਸ ਕਰਕੇ ਨਵੀਂ ਤਬਦੀਲੀ ਵਿੱਚ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਰਹਿਣੀਆਂ ਹੁੰਦੀਆਂ ਅਤੇ ਉਹਦੇ ਲਈ ਸਾਨੂੰ ਸਜਗ ਰਹਿਣਾ ਚਾਹੀਦਾ ਅਤੇ ਨਵੀਆਂ ਪੋਸੀਬਿਲਿਟੀ ਨੂੰ ਐਕਸਪਲੋਰ ਕਰਨ ਦੇ ਇਰਾਦੇ ਨਾਲ ਰਹਿਣਾ ਚਾਹੀਦਾ। ਅਤੇ ਸ਼ਾਇਦ ਤੁਹਾਨੂੰ ਪਤਾ ਹੋਵੇ, ਜਦੋਂ ਕਿਤਾਬ ਆਈ ਸੀ ਅਤੇ ਉਦੋਂ ਉਸ ਵੇਲੇ ਦੇ ਦਾਨਿਸ਼ਵਰਾਂ ਨੇ ਕਿਤਾਬ ਦਾ ਵੀ ਬੜਾ ਵਿਰੋਧ ਕੀਤਾ ਸੀ ਵੀ ਮਤਲਬ ਕੈਦ ਹੋ ਗਿਆ ਗਿਆਨ, ਗਿਆਨ ਦੀ ਸੀਮਾਬੰਦੀ ਹੋ ਗਈ, ਵੀ ਕਿਤਾਬ ਬੜੀ ਮਾੜੀ ਚੀਜ਼ ਆ। ਪਰ ਹੁਣ ਅਸੀਂ ਕਿਤਾਬ ਦੇ ਹੱਕ 'ਚ ਕਿੰਨੀਆਂ ਗੱਲਾਂ ਕਰਦੇ ਹਾਂ। ਇਸੇ ਤਰ੍ਹਾਂ ਨਵੇਂ ਟੈਕਨੋਲੋਜੀ ਆਏਗੀ, ਗਿਆਨ ਦੇ ਸੰਚਾਰ ਦੇ ਅਤੇ ਇੱਕ ਦੂਜੇ ਨਾਲ ਬੋਲਣ ਚੱਲਣ ਦੇ ਨਵੇਂ ਤਰੀਕੇ ਖੁੱਲ੍ਹ ਰਹੇ ਨੇ। ਅਤੇ ਅਸਲ ਵਿੱਚ ਟੈਕਨੋਲੋਜੀ ਤਾਂ ਟੈਕਨੋਲੋਜੀ ਹੁੰਦੀ ਆ, ਉਹਨੂੰ ਤੁਸੀਂ ਕਿਹੜੇ ਕੰਮ ਲਈ ਵਰਤਦੇ ਹੋ ਉਹ ਤੁਹਾਡੇ 'ਤੇ ਨਿਰਭਰ ਕਰਦਾ, ਤੁਹਾਡੀਆਂ ਮਨਸ਼ਾ ਕੀ ਨੇ। ਉਸੇ ਕੇਬਲ ਦੇ ਵਿੱਚ ਜਾਂ ਉਸੇ ਇੰਟਰਨੈਟ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਵੀ ਆ ਰਹੀਆਂ, ਉਹ 'ਚ ਅਧਿਆਤਮ ਦੀਆਂ ਗੱਲਾਂ ਵੀ ਆ ਰਹੀਆਂ ਅਤੇ ਉਹ 'ਚ ਫਿਲੋਸਫੀ ਦੀਆਂ ਗੱਲਾਂ ਵੀ ਆ ਰਹੀਆਂ ਅਤੇ ਉਹ 'ਚ ਗੰਦੀਆਂ ਗੱਲਾਂ ਵੀ ਆ ਰਹੀਆਂ। ਇਹ ਤਾਂ ਤੁਸੀਂ ਦੇਖੋਗੇ ਜਾਂ ਤੁਸੀਂ ਚੁਣੋਗੇ ਕਿ ਤੁਸੀਂ ਕਿਸ ਚੀਜ਼ ਦੇ ਗਾਹਕ ਹੋ। ਆਰਟੀਫਿਸ਼ਅਲ ਇੰਟੈਲੀਜੈਂਸ ਬਾਰੇ ਵੀ ਇੱਦਾਂ ਹੀ ਆ ਕਿ ਮਨੁੱਖ ਉਹਦੀ ਉਹਦੀ ਕਿੰਨੀ ਕੁ ਵਰਤੋਂ ਕਰਦਾ, ਕਿੰਨੀ ਕੁ ਦੁਰਵਰਤੋਂ ਕਰਦਾ, ਇਹ ਮਨੁੱਖਾਂ 'ਤੇ ਜਾਂ ਭਾਈਚਾਰਿਆਂ 'ਤੇ ਨਿਰਭਰ ਕਰੇਗਾ। ਜਦੋਂ ਐਟੋਮਿਕ ਐਨਰਜੀ ਦੀ ਆਇਨਸਟਾਈਨ ਨੇ ਖੋਜ ਕੀਤੀ ਕਿ ਐਟਮ ਦੇ ਵਿੱਚ ਜਦੋਂ ਦਾ ਫਿਸ਼ਨ ਜਾਂ ਫਿਊਜ਼ਨ ਹੁੰਦਾ ਅਤੇ ਬਹੁਤ ਟ੍ਰਮੈਂਡਸ ਐਨਰਜੀ ਉਹ 'ਚੋਂ ਜਨਰੇਟ ਹੁੰਦੀ ਆ, ਅਤੇ ਉਹਨੂੰ ਅਸੀਂ ਮਨੁੱਖ ਐਨਰਜੀ ਪੈਦਾ ਕਰਨ ਦੇ ਤੌਰ 'ਤੇ ਵੀ ਵਰਤ ਸਕਦੇ ਸੀ, ਪਰ ਅਸੀਂ ਉਹਨੂੰ ਸ਼ੁਰੂ ਦੇ ਵਿੱਚ ਐਟਮ ਬੰਬ ਬਣਾਉਣ ਲਈ ਹੀ ਵਰਤਿਆ ਅਤੇ ਤਬਾਹੀ ਲਈ ਵਰਤਿਆ ਅਤੇ ਉਹ ਨਿਊ ਆਪਣੇ ਆਇਨਸਟਾਈਨ ਕਹਿੰਦੇ ਬਹੁਤ ਪਰੇਸ਼ਾਨ ਹੋ ਗਿਆ ਸੀ ਵੀ ਇਹ ਮੈਂ ਕੀ ਲੱਭ ਲਿਆ। ਅਤੇ ਇਸੇ ਤਰ੍ਹਾਂ ਹੀ ਹੋਣ ਵਾਲੀਆਂ ਨਵੀਆਂ ਲੱਭਤਾਂ ਨਾਲ ਵੀ ਇੱਦਾਂ ਹੀ ਹੋਊਗਾ ਕਿ ਅਸੀਂ ਜੇ ਸਾਡੀ ਕੋਈ ਨੈਤਿਕਤਾ ਹੋਏਗੀ, ਸਾਡਾ ਕੋਈ ਧਰਮ ਹੋਊਗਾ, ਧਰਮ ਆਹ ਨਹੀਂ ਫਲਾਨਾ ਧਰਮ ਢਿਮਕਾ ਧਰਮ ਧਰਮ ਨਹੀਂ, ਸਾਡੇ ਕੋਈ ਅਸੂਲ ਹੋਣਗੇ, ਸਾਡੇ 'ਚ ਮਾਨਵਤਾ ਹੋਏਗੀ, ਸਾਡੀ ਸੰਵੇਦਨਸ਼ੀਲਤਾ ਹੋਏਗੀ, ਤਾਂ ਅਸੀਂ ਇਹਨੂੰ ਚੰਗਿਆਂ ਮਨਸ਼ਿਆਂ ਲਈ, ਚੰਗੇ ਉਦੇਸ਼ਾਂ ਲਈ, ਚੰਗ ਚੰਗੇ ਨਤੀਜਿਆਂ ਲਈ ਵਰਤ ਲਾਂਗੇ। ਜੇ ਸਾਡੇ ਅੰਦਰ ਸ਼ੈਤਾਨੀਅਤ ਹੋਏਗੀ ਤਾਂ ਅਸੀਂ ਸ਼ੈਤਾਨੀ ਕੰਮਾਂ ਲਈ ਵਰਤ ਲਵਾਂਗੇ। ਅਤੇ ਖਾਸ ਕਰਕੇ ਜਿਹੜੇ ਕਲਮਕਾਰ ਨੇ, ਸਾਹਿਤਕਾਰ ਨੇ, ਕਵਿਤਾ ਵਾਲੇ ਲੋਕ ਨੇ, ਉਹਨਾਂ ਤੋਂ ਚੰਗੇ ਮਨਸ਼ਾਵਾਂ ਦੀ, ਚੰਗਿਆਂ ਉਦੇਸ਼ਾਂ ਦੀ, ਚੰਗੀਆਂ ਇੱਛਾਵਾਂ ਦੀ ਇੱਛਾ ਤਾਂ ਅਸੀਂ ਕਰ ਹੀ ਸਕਦੇ ਹਾਂ।
ਜੀ ਜੀ ਸਰ, ਤੁਸੀਂ ਬੁੱਢਾ ਦਰਿਆ ਨਾਟਕ ਲਿਖਿਆ, ਉਹਦੇ ਪਿਛੋਕੜ ਵਿੱਚ ਕਿਹੜੇ ਕਾਰਨ ਜਿਹੜੇ ਕਾਰਜਸ਼ੀਲ ਸੀਗੇ?
ਹੂੰ ਹੂੰ ਹੂੰ
ਕਿਉਂਕਿ ਤੁਸੀਂ ਇੱਕ ਵਾਤਾਵਰਣ ਪ੍ਰੇਮੀ ਵਜੋਂ ਉੱਭਰੇ, ਲੁਧਿਆਣੇ ਦੇ ਵਿੱਚ ਤੁਸੀਂ ਇੱਕ ਵੱਡੀ ਮੁਹਿੰਮ ਸ਼ੁਰੂ ਕੀਤੀ, ਤੇ ਸਾਹਿਤ ਸਮਾਜ ਦੇ ਲਈ ਜਦੋਂ ਇੱਦਾਂ ਦਾ ਕੋਈ ਕੰਸਟਰਕਟਿਵ ਕੰਮ ਕਰਦਾ ਆ ਤੇ ਇਹ ਤਾਂ ਬੜੀ ਸਲਾਹੁਣ ਵਾਲੀ ਗੱਲ ਆ।
ਹੂੰ ਹੂੰ ਹੂੰ
ਪਰ ਤੁਸੀਂ ਕੀ ਸੋਚਦੇ ਹੋ ਕਿ ਇਹ ਇਸ ਨਾਟਕ ਦੇ ਪਿੱਛੇ ਕਿਹੜੇ ਚੀਜ਼ਾਂ ਸੀ ਜਿਨ੍ਹਾਂ ਨੇ ਤੁਹਾਨੂੰ ਪ੍ਰੇਰਿਤ ਕੀਤਾ ਤੇ ਇਹ ਤੁਸੀਂ ਮੁਹਿੰਮ ਸ਼ੁਰੂ ਕੀਤੀ?
ਹਾਂ ਅਸੀਂ ਨਾ ਜੀ ਮਤਲਬ ਕੁਛ ਲੋਕਾਂ ਨੇ, ਕੁਛ ਐਨ ਜੀ ਓ ਨੇ ਸੋਚਿਆ ਕਿ ਅਸੀਂ ਸੁਸਾਇਟੀ ਨੂੰ ਸੈਂਸਟਾਈਜ਼ ਕਰੀਏ। ਆਮ ਤੌਰ 'ਤੇ ਕੀ ਹੁੰਦਾ, ਜਿਹੜੇ ਸਾਂਝੇ ਮਸਲੇ ਹੁੰਦੇ ਨਾ, ਸਰਕਾਰਾਂ ਜਾਂ ਪੋਲੀਟੀਕਲ ਬੰਦੇ ਜਾਂ ਐਡਮਿਨਿਸਟ੍ਰੇਸ਼ਨ ਵਾਲੇ ਲੋਕ ਲੋਕਾਂ ਨੂੰ ਦੋਸ਼ ਦਿੰਦੇ ਰਹਿੰਦੇ ਵੀ ਸਾਡੇ ਲੋਕ ਮਾੜੇ ਆ, ਸਾਡੇ ਲੋਕ ਸਾਥ ਨਹੀਂ ਦਿੰਦੇ, ਸਾਡੇ ਲੋਕ ਚੰਗਾ ਨਹੀਂ ਸੋਚਦੇ, ਅਤੇ ਲੋਕਾਂ ਨੂੰ ਲੱਗਦਾ ਰਹਿੰਦਾ ਹੁੰਦਾ ਵੀ ਸਰਕਾਰਾਂ ਮਾੜੀਆਂ, ਸਰਕਾਰਾਂ ਚੰਗੇ ਕੰਮ ਨਹੀਂ ਕਰਦੀਆਂ। ਲਾਈਕਵਾਈਜ਼ ਅਫਸਰਾਂ ਨਾਲ ਵੀ ਇੱਦਾਂ ਦਾ ਹੀ ਹੁੰਦਾ ਕਿ ਅਸੀਂ ਸਾਰੇ ਬਹੁਤ ਅਸੀਂ ਮਤਲਬ ਸਭ ਨੇ ਕੱਪ ਜਿੱਤੇ ਹੋਏ ਆ ਦੂਜਿਆਂ ਨੂੰ ਬਲੇਮ ਕਰਨ ਦੇ, ਦੂਜਿਆਂ ਨੂੰ ਦੋਸ਼ ਦੇਣ ਦੇ, ਦੂਜਿਆਂ ਦੇ ਨੁਕਸ ਕੱਢਣ ਦੇ। ਅਸਲ 'ਚ ਤਾਂ ਮਤਲਬ ਸਥਿਤੀ ਨੇ ਉਦੋਂ ਹੀ ਠੀਕ ਹੋਣਾ ਹੁੰਦਾ ਜਦੋਂ ਸਾਰੇ ਲੋਕ ਆਪੋ ਆਪਣੀ ਜ਼ਿੰਮੇਵਾਰੀ ਸਮਝਣ। ਰਾਜਨੇਤਾ ਆਪਣੇ ਰਾਜਨੇਤਾ ਦੇ ਤੌਰ 'ਤੇ ਆਪਣਾ ਫਰਜ਼ ਠੀਕ ਨਿਭਾਵੇ, ਸ਼ਹਿਰੀ ਆਪਣੇ ਤੌਰ 'ਤੇ, ਐਨ ਜੀ ਓਜ਼ ਆਪਣਾ ਕੰਮ ਕਰਨ ਅਤੇ ਐਡਮਿਨਿਸਟ੍ਰੇਸ਼ਨ ਵੀ ਉਹਦੇ ਲਈ ਸੰਵੇਦਨਸ਼ੀਲ ਹੋਵੇ। ਤਾਂ ਉਸੇ ਤਹਿਤ ਹੀ ਅਸੀਂ ਬੁੱਢਾ ਦਰਿਆ ਇੱਕ ਮੂਵਮੈਂਟ ਸ਼ੁਰੂ ਕੀਤੀ ਸੀ। ਮੈਨੂੰ ਲੱਗਦਾ ਸੀ ਕਿ ਬੁੱਢਾ ਦਰਿਆ ਨਾ ਜਿਹੜਾ ਉਹ ਪੰਜਾਬ ਦਾ ਇੰਡੈਕਸ ਹੈਗਾ, ਜਿਵੇਂ ਸੂਚਕ ਅੰਕ ਤੋਂ ਇਕੋਨਮੀ ਦਾ ਪਤਾ ਲੱਗ ਜਾਂਦਾ ਕੀ ਸਥਿਤੀ ਆ, ਫਿਰ ਬੁੱਢਾ ਦਰਿਆ ਵੀ ਇਸ ਪੰਜਾਬ ਦਾ ਸੂਚਕ ਹੈਗਾ ਕਿ ਬੁੱਢਾ ਦਰਿਆ ਦਾ ਮੁਸ਼ਕ ਦੱਸਦਾ ਹੈ ਕਿ ਫਿਰ ਪੰਜਾਬ ਦੀ ਪੋਲੀਟਿਕਸ ਠੀਕ ਨਹੀਂ ਹੈਗੀ, ਕਿ ਬੁੱਢਾ ਦਰਿਆ ਦਾ ਜਿਹੜਾ ਜ਼ਹਿਰੀਲਾਪਨ ਦੱਸਦਾ ਹੈ ਉਹ ਦੱਸਦਾ ਕਿ ਸਾਡਾ ਵਣਜ ਵਿਹਾਰ ਠੀਕ ਨਹੀਂ ਹੈਗਾ, ਅਤੇ ਜਾਂ ਉਹਦੀਆਂ ਹੋਰ ਜਿੰਨੀਆਂ ਭੈੜੀਆਂ ਗੱਲਾਂ ਉਹਨੂੰ ਸਾਡੇ ਸਮਾਜ ਦੀਆਂ ਵੱਖ ਵੱਖ ਚੀਜ਼ਾਂ ਨਾਲ ਰਿਲੇਟ ਕਰਕੇ ਦੇਖ ਸਕਦੇ ਹਾਂ। ਜਾਂ ਬੁੱਢਾ ਦਰਿਆ ਦੀ ਗੰਦਗੀ ਉਹ ਦੱਸਦੀ ਕਿ ਸਾਡੀ ਧਾਰਮਿਕਤਾ ਆ ਜਿਹੜੀ ਉਹਦੇ ਉਹਦਾ ਪਲੀਤ ਹੋਣਾ ਦੱਸਦਾ ਕਿ ਅਸੀਂ ਧਾਰਮਿਕ ਤੌਰ 'ਤੇ ਬੜੇ ਜਾਅਲੀ ਲੋਕ ਹਾਂ ਅਤੇ ਸਾਡਾ ਕੁਛ ਵੀ ਠੀਕ ਨਹੀਂ ਹੈਗਾ। ਅਤੇ ਮੈਨੂੰ ਲੱਗਦਾ ਲੱਗਦਾ ਜਾਂ ਲੱਗਿਆ ਸੀ ਕਿ ਜੇ ਅਸੀਂ ਸਾਰੇ ਜਾਣੇ ਰਲ ਕੇ, ਸਾਰੀਆਂ ਧਿਰਾਂ ਰਲ ਕੇ, ਪੋਲੀਟੀਕਲ ਬੰਦੇ ਆਪਣਾ ਕੰਮ ਕਰਨ, ਸਰਕਾਰ ਆਪਣਾ ਕੰਮ ਕਰੇ, ਐਡਮਿਨਿਸਟ੍ਰੇਸ਼ਨ ਆਪਣਾ ਕੰਮ ਕਰਨ, ਲੋਕ ਆਪਣਾ ਕੰਮ ਕਰਨ, ਸੰਸਥਾਵਾਂ ਆਪਣਾ ਕੰਮ ਕਰਨ, ਅਤੇ ਰਲ ਕੇ ਠੀਕ ਕਰ ਸਕਦੇ ਆ। ਅਤੇ ਜੇ ਅਸੀਂ ਸਾਰੇ ਰਲ ਕੇ ਬੁੱਢਾ ਦਰਿਆ ਠੀਕ ਕਰ ਸਕਦੇ ਤਾਂ ਪੰਜਾਬ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਠੀਕ ਕਰਨ ਦਾ ਇੱਕ ਸਾਨੂੰ ਰਸਤਾ ਮਿਲ ਸਕਦਾ, ਸਾਨੂੰ ਪਤਾ ਲੱਗ ਜੂਗਾ, ਇੱਕ ਐਕਸੈਸ ਹੋ ਜੂਗੀ ਕਿ ਸਾਰੀਆਂ ਚੀਜ਼ਾਂ ਠੀਕ ਕਰਨ ਲਈ ਕਿੱਦਾਂ ਦਾ ਰਵੱਈਆ ਚਾਹੀਦਾ ਹੁੰਦਾ। ਉਹਦੇ ਲਈ ਅਸੀਂ ਇੱਕ ਪਹਿਲਾਂ ਦੋ ਹਜ਼ਾਰ ਸੋਲਾਂ ਕੁ ਦੇ ਕਰੀਬ, ਸੋਲਾਂ ਜਾਂ ਜਾਂ ਸਤਾਰਾਂ ਸ਼ਾਇਦ, ਇੱਕ run for freedom against pollution of Buddha Dariya ਕੀਤਾ ਸੀ, ਜਿਹਦੇ ਵਿੱਚ ਦਸ ਕੁ ਹਜ਼ਾਰ ਲੋਕਾਂ ਦਾ ਅਸੀਂ ਸੋਚਿਆ ਸੀ ਇਕੱਠ ਹੋਵੇ, ਲੋਕ ਇਕੱਠੇ ਹੋਣ, ਤਾਂ ਇੱਕ ਇੱਕ ਮਤਲਬ ਸੰਵੇਦਨਸ਼ੀਲ ਹੋਣ ਦੀ ਮੁਹਿੰਮ ਚੱਲੇ ਜਿਹਦੇ 'ਚ ਸਾਰੀਆਂ ਧਿਰਾਂ ਹਿੱਸਾ ਲੈਣ, ਅਤੇ ਉਹ ਬਹੁਤ ਕਾਮਯਾਬ ਹੋਇਆ। ਫਿਰ ਅਗਲਾ ਅਸੀਂ ਰੱਖਿਆ ਆਣ ਮਿਲੋ ਦਰਿਆਓ ਇੱਕ, ਕਿ ਜਿਹਦੇ ਵਿੱਚ ਹਰ ਜੋਨਰ ਦੇ ਆਰਟਿਸਟ, ਲਿਖਾਰੀ, ਸੰਗੀਤਕਾਰ, ਚਿੱਤਰਕਾਰ, ਢਾਡੀ, ਕਵੀ, ਕਵੀਸ਼ਰ, ਰਾਗੀ ਉਹ 'ਚ ਹਿੱਸਾ ਲੈਣ ਅਤੇ ਉਹਦੇ ਨਾਲ ਸਾਰੇ ਤਰ੍ਹਾਂ ਦੇ ਲੋਕ ਉਹਦੇ ਵਿੱਚ ਭਾਗ ਲੈਣ, ਵਿਦਿਆਰਥੀ ਭਾਗ ਲੈਣ। ਅਤੇ ਉਸ ਸੋਚਿਆ ਸੀ ਕਿ ਲੱਖ ਦੇ ਕਰੀਬ ਲੋਕ ਉਹ 'ਚ ਹਿੱਸਾ ਲੈਣ, ਅਤੇ ਉਹਦੇ ਵਿੱਚ ਅਸੀਂ ਸਾਰੇ ਨੂੰ ਇੰਗੇਜ ਕਰ ਲਿਆ ਸੀ, ਰਾਗੀਆਂ ਨੂੰ, ਢਾਡੀਆਂ ਨੂੰ, ਸੰਗੀਤਕਾਰਾਂ ਨੂੰ, ਚਿੱਤਰਕਾਰਾਂ ਨੂੰ, ਕਵੀਆਂ ਨੂੰ, ਅਤੇ ਉਹਦੇ ਦੌਰਾਨ ਹੀ ਉਹਦੇ ਜਦੋਂ ਪ੍ਰਬੰਧ ਚੱਲ ਹੀ ਰਿਹਾ ਸੀ ਤਾਂ ਮੇਰੇ ਇੱਕ ਮਨ 'ਚ ਆਇਆ ਸੀ ਕਿ ਇੱਥੇ ਇੱਕ ਬੁੱਢੇ ਦਰਿਆ ਇਸ ਸੰਬੰਧ ਦੇ ਵਿੱਚ, ਬੁੱਢੇ ਦਰਿਆ ਦੀ ਪੋਲਿਊਸ਼ਨ ਦੇ ਸੰਬੰਧ ਦੇ ਵਿੱਚ ਇੱਕ ਨਾਟਕ ਵੀ ਹੋਣਾ ਚਾਹੀਦਾ। ਅਤੇ ਮੈਂ ਸਾਡੇ ਪੰਜਾਬੀ ਦੇ ਵੱਡੇ ਨਾਟਕਕਾਰ ਆਤਮਜੀਤ ਹੁਣਾਂ ਨੂੰ ਫੋਨ ਕੀਤਾ ਅਤੇ ਉਸ ਵੇਲੇ ਕਹਿੰਦੇ ਸੀ ਮੈਂ ਤਾਂ ਅਮਰੀਕਾ ਵਿੱਚ ਹਾਂ, ਸ਼ਾਇਦ ਉਹਨਾਂ ਦੀ ਸਿਹਤ ਵੀ ਬਹੁਤੀ ਠੀਕ ਨਹੀਂ ਸੀ ਉਦੋਂ। ਅਤੇ ਫਿਰ ਕੇਵਲ ਧਾਲੀਵਾਲ ਜੀ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਅਸੀਂ ਇਹ ਫੈਸਟੀਵਲ ਕਰ ਰਹੇ ਹਾਂ ਅਣਮਿਲੋ ਦਰਿਆ ਬੁੱਢਾ ਦਰਿਆ ਨਾਲ ਸੰਬੰਧਿਤ, ਅਤੇ ਉਹਦੇ ਵਿੱਚ ਸਾਡੀ ਇੱਛਾ ਹੈਗੀ ਕਿ ਤੁਸੀਂ ਉੱਥੇ ਇਹ ਨਾਟਕ ਕਰੋ। ਅਤੇ ਜਿੰਨਾ ਕੁ ਅਸੀਂ ਉਸ ਮੂਵਮੈਂਟ 'ਚ ਹੀ ਲੰਘੇ ਹੋਏ ਸੀ ਬੁੱਢਾ ਦਰਿਆ ਬਾਰੇ ਕੁਛ ਫੈਕਟਸ ਜੀ ਮੈਂ ਉਹਨਾਂ ਨਾਲ ਸ਼ੇਅਰ ਕੀਤੇ ਵੀ ਕਿੱਥੋਂ ਨਿਕਲਦਾ, ਕੀ ਇਹਦੇ ਇਤਿਹਾਸਕ ਕੀ ਤੱਥ ਨੇ ਅਤੇ ਕਿਵੇਂ ਕਿਵੇਂ ਪੋਲਿਊਟ ਹੋਇਆ ਹੋਇਆ ਅਤੇ ਇਹਦੇ ਇਫੈਕਟਸ ਕੀ ਨੇ, ਉਹਨਾਂ ਨੂੰ ਮੈਂ ਫੋਨ 'ਤੇ ਦੱਸ ਰਿਹਾ ਸੀ ਵੀ ਇਹ ਚੀਜ਼ਾਂ ਨੇ। ਅਤੇ ਉਹ ਕਹਿੰਦੇ ਠੀਕ ਹੈ, ਇਹ ਨਾ ਤੁਸੀਂ ਮੈਨੂੰ ਇੱਕ ਰਾਈਟ ਅਪ ਜਿਹਾ ਬਣਾ ਕੇ ਦੇ ਦਿਓ ਅਤੇ ਆਪਾਂ ਬਣਾ ਲਾਂਗੇ। ਅਤੇ ਜਦੋਂ ਮੈਂ ਦੱਸ ਰਿਹਾ ਸੀ ਮੇਰੇ ਆਲੇ ਦੁਆਲੇ ਕੋਈ ਦੋਸਤ ਬੈਠੇ ਸੀ ਅਤੇ ਉਹ ਕਹਿੰਦੇ ਤੂੰ ਪੂਰਾ ਨਾਟਕ ਸੁਣਾ ਤਾਂ ਦਿੱਤਾ ਕੇਵਲ ਜੀ ਨੂੰ, ਫਿਰ ਤੈਨੂੰ ਖੁਦ ਹੀ ਲਿਖਣਾ ਚਾਹੀਦਾ। ਅਤੇ ਮੇਰੀ ਪਤਨੀ ਵੀ ਉਹਨਾਂ 'ਚ ਸੀ ਅਤੇ ਮੈਂ ਬਹੁਤ ਉਤਸ਼ਾਹਤ ਹੋਇਆ ਉਹਨਾਂ ਦੀ ਇਸ ਟਿੱਪਣੀ ਤੋਂ। ਅਤੇ ਮੈਨੂੰ ਲੱਗਿਆ ਵੀ ਕਿ ਮੇਰੇ ਕੋਲ ਕਾਫੀ ਇਨਪੁਟਸ ਹੈਗੀਆਂ ਨੇ, ਕਿਉਂਕਿ ਇਨਵਾਇਰਮੈਂਟ 'ਤੇ ਮੈਂ ਕਾਫੀ ਲਿਖਿਆ ਵੀ ਸੀ, ਗੁਰਬਾਣੀ ਬੇਸਡ ਵੀ ਕੁਛ ਚੀਜ਼ਾਂ ਸੀਗੀਆਂ ਅਤੇ ਉਸ ਮੂਵਮੈਂਟ ਦੇ ਦੌਰਾਨ ਵੀ ਕੁਛ ਚੀਜ਼ਾਂ ਜਾਣੀਆਂ ਸੀਗੀਆਂ। ਅਤੇ ਉਹ ਫਿਰ ਮੈਂ ਦੋ ਤਿੰਨ ਦਿਨਾਂ 'ਚ ਹੀ ਉਹ ਨਾਟਕ ਲਿਖਿਆ ਬੁੱਢਾ ਦਰਿਆ, ਜਿਹੜਾ ਕੇਵਲ ਹੁਣੀ ਪਹਿਲਾਂ ਉੱਥੋਂ ਦੇ ਗੁਰੂ ਨਾਨਕ ਭਵਨ ਦੇ ਵਿੱਚ, ਜਿਹਦੇ ਵਿੱਚ ਅਸੀਂ ਸਾਰੇ ਸ਼ਹਿਰ ਦੇ ਸਰਕਰਦਾ ਬੰਦਿਆਂ ਨੂੰ, ਜਿਹੜਾ ਸਾਨੂੰ ਲੱਗਦਾ ਵੀ ਕਿਉਂਕਿ ਅਸੀਂ ਜਿਹੜਾ ਅਣਮਿਲੋ ਦਰਿਆ ਵੱਡੇ ਪੱਧਰ 'ਤੇ ਖੁੱਲ੍ਹੇ ਮੈਦਾਨ 'ਚ ਕਰਨਾ ਅਤੇ ਉੱਥੇ ਬਹੁਤ ਅਲੀਟ ਲੋਕ ਜਾਂ ਅਲੀਟ ਸਮਝਣ ਵਾਲੇ ਲੋਕ ਉੱਥੇ ਘੱਟ ਆਉਣਗੇ, ਅਤੇ ਉਹ ਉੱਥੇ ਅਸੀਂ ਗੁਰੂ ਨਾਨਕ ਭਵਨ 'ਚ ਇੰਡੋਰ ਉਹ ਕੀਤਾ। ਤਕਰੀਬਨ ਹਜ਼ਾਰ ਕੁ ਦੇ ਕਰੀਬ ਸੀਗੇ ਸ਼ਹਿਰ ਕਾਰਪੋਰੇਸ਼ਨ ਦੇ ਲੋਕ, ਵੱਖ ਵੱਖ ਡਿਪਾਰਟਮੈਂਟਾਂ ਦੇ ਪੋਲਿਊਸ਼ਨ ਕੰਟਰੋਲ ਬੋਰਡ ਵਾਲਿਆਂ ਨੂੰ ਬੁਲਾਇਆ, ਅਧਿਆਪਕਾਂ ਨੂੰ, ਵਿਦਿਆਰਥੀਆਂ ਨੂੰ, ਵਪਾਰੀਆਂ ਨੂੰ, ਖਾਸ ਤੌਰ 'ਤੇ ਇੰਡਸਟਰੀ ਨਾਲ ਜੁੜੇ ਲੋਕਾਂ ਨੂੰ, ਅਤੇ ਉਹ ਬਹੁਤ ਉਹਦਾ ਅੱਛਾ ਰਿਸਪੋਂਸ ਰਿਹਾ। ਅਤੇ ਫਿਰ ਜਦੋਂ ਦੋ ਦਿਨ ਬਾਅਦ ਉਹ ਬੁੱਢੇ ਦਰਿਆ ਦੇ ਕੰਢੇ 'ਤੇ ਖੇਡਿਆ ਗਿਆ ਤਾਂ ਚਾਲੀ ਪੰਜਾਹ ਹਜ਼ਾਰ ਲੋਕਾਂ ਨੇ ਉਹਨੂੰ ਦੇਖਿਆ ਅਤੇ ਉਹਦਾ ਅੱਛਾ ਇੰਪੈਕਟ ਰਿਹਾ। ਉਸ ਮੂਵਮੈਂਟ ਦੇ ਨਤੀਜੇ ਵਜੋਂ ਛੇ ਸੌ ਪੰਜਾਹ ਕਰੋੜ ਰੁਪਈਆ ਗੌਰਮੈਂਟ ਆਫ ਇੰਡੀਆ ਤੋਂ ਪੰਜਾਬ ਸਰਕਾਰ ਨੂੰ ਮਿਲਿਆ ਬੁੱਢਾ ਦਰਿਆ ਦੀ ਪੁਨਰ ਸੁਰਜੀਤੀ ਲਈ, ਜਿਹਦੇ ਕੰਸਟਰਕਸ਼ਨ ਦੇ ਪ੍ਰੋਜੈਕਟ ਇਸ ਵੇਲੇ ਚੱਲ ਰਹੇ ਆ।
ਜੀ ਜੀ ਜ਼ਫਰ ਸਰ, ਤੁਹਾਡੀ ਵਾਰਤਕ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਤੇ ਗੁਰਮਤਿ ਦੇ ਕਈ ਪਹਿਲੂਆਂ ਨੂੰ ਪੇਸ਼ ਕਰਦੀ ਹੈ।
ਹੂੰ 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 ਹੂੰ
ਭਗਤ ਸਾਹਿਬਾਨ ਸੰਬੰਧੀ ਵੀ ਤੁਸੀਂ ਕਾਫੀ ਖੋਜ ਭਰਪੂਰ ਜਾਣਕਾਰੀ ਆਪਣੀਆਂ ਪੁਸਤਕਾਂ ਦੇ ਰਾਹੀਂ ਮੁਹੱਈਆ ਕਰਵਾਈ ਹੈ।
ਹੂੰ ਹੂੰ
ਤੁਹਾਡੇ ਨਿਬੰਧਾਂ ਨੂੰ ਮਾਣਨ ਵਾਸਤੇ ਸੂਝਵਾਨ ਪਾਠਕ ਦੀ ਜ਼ਰੂਰਤ ਹੈ।
ਹੂੰ
ਤੁਸੀਂ ਆਪਣੇ ਪਾਠਕ ਨਾਲ ਫਿਰ ਮੁਕੰਮਲ ਸੰਚਾਰ ਕਿਵੇਂ ਜੋੜਦੇ ਹੋ?
ਹਾਂ, ਨਹੀਂ, ਮੈਨੂੰ ਨਹੀਂ ਲੱਗਦਾ। ਮੈਂ ਇੱਕ ਤਾਂ ਮੈਂ ਬਹੁਤਾ ਪੜ੍ਹਿਆ ਲਿਖਿਆ ਨਹੀਂ ਹੋਣ ਕਰਕੇ ਬਹੁਤਾ ਔਖਾ ਨਹੀਂ ਲਿਖਦਾ, ਸੌਖਾ ਹੀ ਲਿਖਦਾ। ਅਤੇ ਜਾਂ ਮੈਨੂੰ ਲੱਗਦਾ ਔਖੀਆਂ ਗੱਲਾਂ ਵੀ ਸੌਖੀ ਭਾਸ਼ਾ 'ਚ ਕੀਤੀਆਂ ਜਾਣ, ਜਾਂ ਜਿਵੇਂ ਪੰਜਾਬੀ ਦੀ ਆਲੋਚਨਾ 'ਚ ਜਿੱਦਾਂ ਦੀ ਔਖੀ ਭਾਸ਼ਾ ਉਹ ਮੈਨੂੰ ਆਉਂਦੀ ਨਹੀਂ। ਅਤੇ ਕਿਉਂਕਿ ਮੇਰੀ ਜਿਹੜੀ ਪੰਜਾਬੀ ਦੀ ਪੜ੍ਹਾਈ ਆ ਉਹ ਸਕੂਲ ਤੱਕ ਹੀ ਰਹੀ, ਬਾਅਦ 'ਚ ਮੇਰੀ ਜਿਹੜੀ ਇਹ ਪੜ੍ਹਾਈ ਸੀਗੀ ਇੰਜੀਨੀਅਰਿੰਗ ਦੀ ਸੀਗੀ, ਇਸ ਕਰਕੇ ਸੌਖੀ ਪੰਜਾਬੀ ਮੈਂ ਲਿਖਦਾ ਬੋਲਦਾ, ਅਤੇ ਇਸ ਕਰਕੇ ਬਹੁਤੀ ਕਿਸੇ ਪਾਠਕ ਨੇ ਕਸ਼ਟ ਹੋਣ ਦੀ ਮੈਨੂੰ ਸ਼ਿਕਾਇਤ ਨਹੀਂ ਕੀਤੀ ਕਿ ਤੇਰੀ ਗੱਲ ਸਮਝ ਨਹੀਂ ਆਉਂਦੀ। ਤਕਰੀਬਨ ਮੈਨੂੰ ਜਿੱਦਾਂ ਚੀਜ਼ ਸਮਝ ਆਈ ਆ ਮੈਂ ਉੱਦਾਂ ਹੀ ਰੀਪਰੋਡਿਊਸ ਕਰਨ ਦੀ ਕੋਸ਼ਿਸ਼ ਕਰਦਾ, ਇਸ ਕਰਕੇ ਅਤੇ ਉਹ ਠੀਕ ਰਿਹਾ ਪਾਠਕਾਂ ਦਾ ਉਹਦੇ ਬਾਰੇ।
ਅਤੇ ਭਗਤ ਬਾਣੀ ਬਾਰੇ ਐਂ ਸੀ ਕਿ ਮੈਂ ਇੱਕ ਵਾਰੀ ਮੈਂ ਪਾਠਕ ਵਾਂਗੂ ਹੀ ਸੋਚਿਆ ਸੀ ਕਿ ਮੈਂ ਭਗਤਾਂ ਦੀ ਬਾਣੀ ਦੀ ਇੱਕ ਮੈਨੂੰ ਪੋਥੀ ਮਿਲ ਗਈ, ਕੇਸਗੜ੍ਹ ਸਾਹਿਬ ਗਿਆ, ਅਨੰਦਪੁਰ ਸਾਹਿਬ, ਉਹ ਪੜ੍ਹੀ ਤਾਂ ਕਬੀਰ ਸਾਹਿਬ ਦੀ ਬਾਣੀ ਪੜ੍ਹਦਿਆਂ ਮੈਨੂੰ ਬਹੁਤ ਸਾਰੀਆਂ ਹੋਰ ਗੁਰੂ ਸਾਹਿਬ ਦੀਆਂ ਤੁਕਾਂ ਵੀ ਧਿਆਨ 'ਚ ਆ ਰਹੀਆਂ ਸੀ ਵੀ ਜਿਨ੍ਹਾਂ ਦਾ ਉਹਦੇ ਨਾਲ ਸੰਬੰਧ ਆ। ਤਾਂ ਮੈਨੂੰ ਲੱਗਾ ਵੀ ਕਬੀਰ ਸਾਹਿਬ ਵੀ ਸਾਡੇ ਆਦਿ ਗੁਰੂ ਨੇ ਅਤੇ ਉਹਨਾਂ ਦਾ ਕਿੰਨਾ ਇੰਪੈਕਟ ਆ ਉਦੋਂ ਬਾਅਦ ਵਾਲੇ ਗੁਰੂਆਂ 'ਤੇ ਜਾਂ ਉਹਨਾਂ ਦੇ ਐਕਸ਼ਨਸ 'ਤੇ, ਉਹਨਾਂ ਦੀਆਂ ਲੇਖਣੀ 'ਤੇ। ਅਤੇ ਉਹ ਮੇਰੀ ਪਹਿਲੀ ਕਿਤਾਬ 'ਚ ਹੀ ਸੀਗਾ ਉਹ ਉਹ ਲੇਖ ਵੀ ਸਿੱਖ ਸੁੱਖ ਖੋਜ ਰਹੇ 'ਚ, ਅਤੇ ਉਹਨੂੰ ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ, ਖਾਸ ਤੌਰ 'ਤੇ ਡਾਕਟਰ ਜਸਵੰਤ ਸਿੰਘ ਨੇਕੀ ਹੋਰਾਂ ਨੇ, ਡਾਕਟਰ ਨੂਰ ਹੋਰਾਂ ਨੇ। ਅਤੇ ਫਿਰ ਮੈਨੂੰ ਲੱਗਾ ਕਿ ਮੈਂ ਬਾਕੀ ਮੇਜਰ ਬਾਣੀਕਾਰ ਨੇ ਜਿਨ੍ਹਾਂ ਦੀ ਜ਼ਿਆਦਾ ਬਾਣੀ ਆ, ਭਗਤ ਨਾਮਦੇਵ ਜੀ ਦੀ ਅਤੇ ਕਬੀਰ ਸਾਹਿਬ ਤੋਂ ਬਾਅਦ ਭਗਤ ਰਵਿਦਾਸ ਜੀ ਦੀ, ਅਤੇ ਉਹਨਾਂ ਦਾ ਕੁਛ ਅਧਿਐਨ ਕੀਤਾ ਅਤੇ ਉਹਨਾਂ ਦੇ ਲੇਖ ਲਿਖੇ ਅਤੇ ਛਪੇ, ਤਾਂ ਉਹ ਬਹੁਤ ਮੈਨੂੰ ਪਾਠਕਾਂ ਨੇ ਉਹਦਾ ਅੱਛਾ ਰਿਸਪੋਂਸ ਦਿੱਤਾ ਕਿਉਂਕਿ ਥੋੜ੍ਹੇ ਨਵੀਂ ਤਰ੍ਹਾਂ ਦੇ ਸੀ। ਅਤੇ ਫਿਰ ਮੈਨੂੰ ਚਾਅ ਹੋਇਆ ਕਿ ਮੈਂ ਪੰਦਰਾਂ ਦੇ ਪੰਦਰਾਂ ਭਗਤਾਂ ਬਾਰੇ ਇਸ ਨਜ਼ਰੀਏ ਤੋਂ ਲਿਖਾਂ ਅਤੇ ਉਹ ਕਿਤਾਬ ਬਣ ਗਈ। ਮੈਂ ਚੌਦਾਂ ਬਾਰੇ ਹੀ ਲਿਖਿਆ ਸੀ, ਪੰਦਰਵੇਂ ਸੂਰਦਾਸ ਜੀ ਜਿਨ੍ਹਾਂ ਬਾਰੇ ਕਿਹਾ ਜਾਂਦਾ ਬਹੁਤ ਥੋੜ੍ਹੀ ਬਣੀ ਉਹਨਾਂ ਦੀਆਂ ਦੋ ਕੁ ਸਤਰਾਂ ਹੀ ਆ। ਅਤੇ ਜਦੋਂ ਕਿਤਾਬ ਛਪ ਰਹੀ ਸੀ, ਤਿਆਰ ਹੋ ਗਈ ਸੀ, ਸਿਧਾਰਥ ਜੀ ਨੇ ਜਿਹੜੇ ਚਿੱਤਰਕਾਰ, ਉਹਨਾਂ ਨੇ ਉਹਦੇ ਸਕੈਚ ਬਣਾਏ ਸੀਗੇ ਅਤੇ ਉਹ ਦੇਖਦੇ ਉਹ ਕਹਿੰਦੇ, ਮੈਂ ਉਦੋਂ ਵੈਨਕੂਵਰ ਸੀ, ਉਹਨਾਂ ਦਾ ਫੋਨ ਗਿਆ, ਕਹਿੰਦੇ ਤੂੰ ਚੌਦਾਂ ਹੀ ਲਿਖੇ ਪੰਦਰਾਂ ਨਹੀਂ। ਮੈਂ ਕਿਹਾ ਸੂਰਦਾਸ ਜੀ ਬਾਰੇ ਮੈਨੂੰ ਲੱਗਾ ਕਿ ਮੈਂ ਕੀ ਲਿਖੂੰਗਾ ਵੀ ਉਹਨਾਂ ਦੀ ਤਾਂ ਡੇਢ ਕੁ ਸਤਰ ਹੀ ਹੈਗੀ ਆ। ਅਤੇ ਉਹਨੇ ਮੈਨੂੰ ਸਿੱਧਾ ਤਾਂ ਨਹੀਂ ਕਿਹਾ, ਅਤੇ ਉਹਨੇ ਉਹਨਾਂ ਦਾ ਮਤਲਬ ਇਹੀ ਸੀ ਵੀ ਜੇ ਤੂੰ ਡੇਢ ਸਤਰ ਨੂੰ ਦੇ ਬੇਸ 'ਤੇ ਡੇਢ ਸਫਾ ਨਹੀਂ ਲਿਖ ਸਕਦਾ ਤਾਂ ਫਿਰ ਤੂੰ ਕਾਹਦਾ ਲਿਖਾਰੀ ਆ। ਅਤੇ ਮੈਨੂੰ ਠੀਕ ਲੱਗੀ ਉਹਨਾਂ ਦੀ ਗੱਲ। ਫਿਰ ਉਹ ਮੈਂ ਸ਼ਬਦ ਸ਼ਬਦ ਉਹਨਾਂ ਬਾਰੇ ਵੀ ਦੋ ਕੁ ਸਫੇ ਲਿਖੇ, ਇੱਦਾਂ ਉਹ ਪੰਦਰਾਂ ਭਗਤਾਂ ਬਾਰੇ ਉਹ ਜਿਹੜਾ ਖੋਜ ਕਿਤਾਬ ਭਗਤ ਸਤਿਗੁਰੂ ਹਮਾਰਾ ਪੂਰੀ ਹੋਈ। ਅਤੇ ਉਹਨੂੰ ਮੈਂ ਚੈੱਕ ਇੱਦਾਂ ਕਰ ਲਿਆ ਸੀ, ਜਿੱਦਾਂ ਜਿੱਦਾਂ ਮੈਂ ਲਿਖਦਾ ਗਿਆ ਮੈਂ ਅਖਬਾਰ 'ਚ ਉਹ ਭੇਜਦਾ ਗਿਆ ਅਤੇ ਉਹ ਅੰਸ਼ਕ ਰੂਪ 'ਚ ਕਿਸ ਥੋੜ੍ਹੇ ਬਹੁਤੇ ਉਹ ਪਹਿਲਾਂ ਛਪ ਗਏ ਸੀ। ਉਹਦੇ ਰਿਸਪੋਂਸ ਵਿੱਚ ਜੋ ਪਾਠਕਾਂ ਦਾ ਮੈਨੂੰ ਆਉਂਦਾ ਸੀ, ਜਿਵੇਂ ਤੁਸੀਂ ਕਿਹਾ ਵੀ ਕਿਵੇਂ ਉਹਨਾਂ ਦੀ ਐਕਸੈਸ ਹੋਈ, ਅਤੇ ਉਹਨਾਂ ਦੇ ਰਿਸਪੋਂਸਿਸ ਨੂੰ ਜਾਂ ਉਹਨਾਂ ਦੇ ਪ੍ਰਤੀਕਰਮ ਨੂੰ ਮੈਂ ਧਿਆਨ 'ਚ ਰੱਖ ਕੇ ਮਤਲਬ ਉਹਨਾਂ ਲਿਖਤਾਂ ਨੂੰ ਸੋਧਿਆ ਸਵਾਰਿਆ ਅਤੇ ਉਹ ਕਿਤਾਬ 'ਚ ਆਇਆ। ਜੀ
ਜੀ ਜੀ ਅਸੀਂ ਨਾਨਕ ਦੇ ਕੀ ਲੱਗਦੇ ਹਾਂ ਤੋਂ ਲੈ ਕੇ ਨਾਨਕ ਐਵੇਂ ਜਾਣੀਏ ਤੱਕ ਤੁਸੀਂ ਨਾਨਕ ਨੂੰ ਕਿਵੇਂ ਸਮਝਿਆ, ਨਾਨਕ ਦੀ ਫਿਲਾਸਫੀ ਨੂੰ?
ਜੀ ਹਾਂ, ਮੈਨੂੰ ਹਾਂ ਜਾਂ ਮੈਨੂੰ ਐਂ ਹੀ ਲੱਗਿਆ ਵੀ ਗੁਰੂ ਨਾਨਕ ਕਿਉਂਕਿ ਇਹ ਪੰਜਾਬ ਨੂੰ ਉਹਨਾਂ ਨੇ ਗਿਆਨ ਦਾ, ਚਿੰਤਨ ਦਾ ਨਾ ਕੇਂਦਰ ਬਣਾਇਆ ਕਿ ਉਹਨਾਂ ਨੇ ਛੋਟੇ ਵਿਦਿਆਲੇ, ਛੋਟੇ ਛੋਟੇ ਜਿਹੜੇ ਵਿਦਿਆਲੇ ਸੀ ਸਥਾਨਕ, ਉਹਨਾਂ ਨੂੰ ਛੱਡ ਕੇ ਕਿੱਥੋਂ ਕਿੱਥੋਂ ਲੈ ਕੇ ਆਏ, ਗਿਆਨ ਨੂੰ ਲੈ ਕੇ ਆਏ, ਬਨਾਰਸ ਤੋਂ ਲੈ ਕੇ ਆਏ, ਕਾਸ਼ੀ ਤੋਂ ਲੈ ਕੇ ਆਏ, ਅਤੇ ਉਹਨਾਂ ਨੇ ਪੰਜਾਬ ਨੂੰ ਸਾਰੇ ਗਿਆਨ ਦਾ, ਚਿੰਤਨ ਦਾ ਕੇਂਦਰ ਬਣਾਇਆ। ਅਤੇ ਗੁਰੂ ਅਰਜਨ ਸਾਹਿਬ ਵੀ ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਸ਼ਾਨਦਾਰ ਇਮਾਰਤ ਦੇ ਮੰਦਰ ਦੇ ਵਿਚਾਲੇ ਸਥਾਪਿਤ ਕਰਦੇ ਆ। ਅਤੇ ਮੈਨੂੰ ਲੱਗਦਾ ਸੀ ਜਾਂ ਲੱਗਿਆ, ਹੁਣ ਵੀ ਲੱਗਦਾ ਕਿ ਸਾਡਾ ਗਿਆਨ, ਸਾਡਾ ਪੜ੍ਹਨਾ ਸੋਚਣਾ ਸਾਡੀਆਂ ਜ਼ਿੰਦਗੀਆਂ ਦੇ ਕੇਂਦਰ 'ਚ ਹੋਣਾ ਚਾਹੀਦਾ। ਅਤੇ ਗੁਰੂ ਨਾਨਕ ਨੇ ਪੂਰੇ ਪੰਜਾਬ ਨੂੰ ਇੱਕ ਵਿਦਿਆਲਾ ਬਣਾਇਆ। ਅਤੇ ਇਸ ਕਰਕੇ ਮੈਂ ਸੋਚਦਾ ਹਾਂ ਕਿ ਪੰਜਾਬ ਨੂੰ ਗੁਰੂ ਨਾਨਕ ਦੀ ਬਹੁਤ ਲੋੜ ਆ, ਜੇ ਤੋਂ ਪੰਜਾਬ ਅਸਲ ਵਿੱਚ ਵਿਛੁੰਨਿਆ ਹੋਇਆ ਕਈ ਕਾਰਨਾਂ ਕਰਕੇ, ਕਿ ਪੰਜਾਬ ਨੂੰ ਗੁਰੂ ਨਾਨਕ ਨੂੰ ਮਿਲਣਾ ਚਾਹੀਦਾ। ਅਤੇ ਪੰਜਾਬ ਦੀ ਜਿੰਨੀ ਕੁ ਚੜ੍ਹਦੀ ਕਲਾ ਹੈ ਜਾਂ ਰਹੀ, ਉਹ ਇਸੇ ਕਰਕੇ ਰਹੀ ਕਿ ਉਹ ਗੁਰੂ ਨਾਨਕ ਨੂੰ ਅਪਣਾਇਆ ਸੀ। ਅਤੇ ਹੁਣ ਜਿੰਨਾ ਸਾਨੂੰ ਲੱਗਦਾ ਕਿ ਪੰਜਾਬ ਦਾ ਮਾੜਾ ਹਾਲ ਆ, ਉਹ ਮੈਨੂੰ ਉਸੇ ਅਨੁਪਾਤ ਵਿੱਚ ਲੱਗਦਾ ਕਿ ਜਿੰਨੇ ਕੁ ਅਸੀਂ ਗੁਰੂ ਨਾਨਕ ਤੋਂ ਦੂਰ ਆ। ਇਸ ਕਰਕੇ ਵਾਰ-ਵਾਰ ਮੈਂ ਉਹਨਾਂ ਬਾਰੇ ਗੱਲ ਕਰਦਾ ਰਹਿੰਦਾ।
ਜ਼ਫਰ ਸਰ, ਤੁਸੀਂ akashwani ਦੇ ਇਸ ਪ੍ਰੋਗਰਾਮ ਵਿੱਚ ਆਏ, ਤੁਹਾਨੂੰ ਸੁਣਨ ਦਾ ਮੌਕਾ ਮਿਲਿਆ, ਬਹੁਤ ਗਿਆਨਵਰਧਕ ਗੱਲਾਂ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ, ਮੈਨੂੰ ਵੀ ਬਹੁਤ ਚੰਗਾ ਲੱਗਿਆ, ਤੁਹਾਡਾ ਵੀ ਬਹੁਤ ਧੰਨਵਾਦ।
ਹੁਣੇ ਤੁਸੀਂ ਸੁਣ ਰਹੇ ਸੀ ਜਸਵੰਤ ਜ਼ਫਰ ਨਾਲ ਕੀਤੀ ਮੁਲਾਕਾਤ। ਮੁਲਾਕਾਤ ਕਰ ਰਹੇ ਸਨ ਅਕਾਲ ਅੰਮ੍ਰਿਤ ਕੌਰ। ਇਸ ਦੇ ਨਾਲ ਹੀ ਸਿਰਜਨਾ ਦਾ ਇਹ ਸੰਦਲੀ ਸਫ਼ਰ ਇੱਥੇ ਹੀ ਮੁੱਕਦਾ ਏ। ਅਗਲਾ ਅੰਕ ਲੈ ਕੇ ਫੇਰ ਹਾਜ਼ਰ ਹੋਵਾਂਗੇ। ਨਮਸਕਾਰ। ਪੇਸ਼ਕਸ਼ ਮੁਹੰਮਦ ਇਮਤਿਆਜ਼। ਸਿਰਜਣਾ।